Maur Mandi ਸਾਰਾ ਸ਼ਹਿਰ ਬੰਦ ਆ।
ਕਿਸ਼ਤੀ ਲੈ ਕੇ ਟੱਪਣਾ ਪੈਂਦਾ ਜੀ।
ਕਿੰਨੀਆਂ ਕਿਸ਼ਤੀਆਂ ਲੈਂਦੀਆਂ?
ਕਿਸ਼ਤੀ ਹੈ ਹੀ ਨਹੀਂ, ਮਿਲਣੀ ਨਹੀਂ, ਬਲੈਕ ਚੱਲ ਰਹੀ ਹੈ।
ਕਿਸ਼ਤੀਆਂ ਵੀ ਨਹੀਂ ਮਿਲਦੀਆਂ।
ਨਾ ਮਿਲਦੀ ਵੀ ਆਪਦੇ ਵਿਆਹ ਤਾਂ ਸਾਰੇ ਕਰਾ ਲਏ ਇਹਨਾਂ ਨੇ।
ਹਾਂ।
ਵੀ ਸਾਡੇ ਵਿਆਹਾਂ ਵਾਲੀ ਭੈਣ ਇਹਨਾਂ ਨੂੰ।
ਗੱਲ ਕੱਟੀ।
ਪਾਣੀ ਤਾਂ ਕਹਿੰਦੇ ਪੁਲਾਂ ਹੇਠ ਦੀ ਲੰਘਦਾ ਹੁੰਦਾ ਹੈ। ਜਿਹੜੀ ਕਿੱਕਲੀ ਉਹ ਸੁਣਾਉਂਦੇ ਹੁੰਦੇ ਸੀਗੇ, ਅਸੀਂ ਇੱਥੇ ਪਹਿਲਾਂ ਵੀ ਸੁਣਾਈ ਸੀ ਤੇ ਆਉਂਦੇ ਵੋਟਾਂ ਵੇਲੇ ਵੀ ਸੁਣਾ ਦਾਂਗੇ। ਤੇ ਜਿੰਨਾ ਚਿਰ ਸੀਵਰੇਜ ਸਾਫ਼ ਨਹੀਂ ਹੁੰਦਾ, ਓਨਾ ਚਿਰ ਸਾਨੂੰ ਕਿਸ਼ਤੀਆਂ ਪ੍ਰੋਵਾਈਡ ਕਰਾਈਆਂ ਜਾਣ।
ਆ ਕਾਰੋਬਾਰ ਬੰਦ ਕਰਕੇ ਖੜੇ ਆ ਦੁਕਾਨਾਂ ਵਾਲੇ ਸਾਰੇ, ਆ ਬਦਲਾਅ, ਇਹਨੂੰ ਬਦਲਾਅ ਕਹਿੰਦੇ ਆ।
ਹਾਂ।
ਹਾਂ, ਬਦਲਾਅ ਹੋ ਗਿਆ ਬਿਲਕੁਲ। ਮੈਂ ਨਹੀਂ ਕਹਿੰਦਾ ਬਦਲਾਅ ਨਹੀਂ, ਬਦਲਾਅ ਹੋਇਆ।
ਜੇ ਕਿਸੇ ਦੇ ਮੁੰਡਾ ਵਿਆਹਣਾ, ਉਹਨੂੰ ਰਿਸ਼ਤੇਦਾਰ ਨਹੀਂ ਆਉਂਦੇ, ਕਿਸੇ ਦੀ ਕੁੜੀ ਵਿਆਹਣੀ, ਉਹਨੂੰ ਦੇਖਣ ਨਹੀਂ ਆਉਂਦਾ ਕੋਈ।
ਹਾਂ।
ਕਿਸੇ ਦੇ ਮੁੰਡਾ ਨਹੀਂ ਵਿਆਹਿਆ ਤਾਂ ਕਿਸੇ ਦੀ ਕੁੜੀ ਨਹੀਂ ਵਿਆਹੀ ਜਾਂਦੀ।
ਨਾਂ ਤਾਂ ਰੱਖਿਆ ਹੋਇਆ ਸ਼ਹੀਦ ਬਨਵਾਰੀ ਰੋਡ। ਅੱਜ ਤੁਸੀਂ ਜਾ ਕੇ ਦੇਖ ਲਓ, ਬਿਮਾਰੀ ਰੋਡ, ਕੱਲਾ ਬਿਮਾਰੀ ਰੋਡ ਆ ਉਹ।
ਸਾਡੇ ਕੋਲ ਇਕੱਲੇ ਲਾਰੇ ਨੇ, ਲਾਰੇ ਅਸੀਂ ਦੇ ਲੈਂਦੇ ਆ, ਉਹ ਗੋਲੀ ਦੇ ਦਿੰਦੇ। ਤੁਸੀਂ ਧਰਨਾ ਲਾਣਾ, ਗੋਲੀ ਦੇ ਦਿੰਦੇ, ਅਸੀਂ ਗੋਲੀ ਚੂਸ ਲੈਂਦੇ ਆ। ਉਹ ਜਦੋਂ ਗੋਲੀ ਦਾ ਮਿੱਠਾ ਖਤਮ ਹੋ ਜਾਂਦਾ ਸੀ, ਦੁਬਾਰਾ ਧਰਨਾ ਲਾਣਾ ਪੈਂਦਾ ਸਾਨੂੰ।
ਕਿ ਅਗਰ ਅਸੀਂ ਆਪਣੀ ਗੱਡੀ ਅਣਜਾਣ ਜਾਂ ਨਲਾਇਕ ਡਰਾਈਵਰ ਨੂੰ ਫੜਾਵਾਂਗੇ ਤਾਂ ਉਹਦਾ ਐਕਸੀਡੈਂਟ ਹੀ ਹੋਣਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ ਧਾਲੀਵਾਲ। ਅੱਜ ਮੌਜੂਦ ਹਾਂ ਅਸੀਂ Maur Mandi. ਅੱਜ 3 ਮਾਰਚ 2025 ਤੇ Maur Mandi ਸਾਰਾ ਸ਼ਹਿਰ ਬੰਦ ਆ। ਬੰਦ ਉਹੀ ਸਮੱਸਿਆ ਕਰਕੇ ਆ ਜਿਹੜੀ ਸਮੱਸਿਆ ਪਿਛਲੇ ਸਾਲ ਲੋਕ ਸਭਾ ਚੋਣਾਂ ਦੇ ਦੌਰਾਨ ਮੁੱਖ ਮੰਤਰੀ ਦੇਖ ਕੇ ਗਏ ਸੀ ਤੇ ਮੁੱਖ ਮੰਤਰੀ ਨੂੰ Maur Mandi ਵਾਲਿਆਂ ਨੇ ਹੱਥ ਫੇਰਤਾ ਸੀ। ਅਸੀਂ ਉੱਥੇ ਹੀ ਲੋਕੇਸ਼ਨ ਦੇ ਉੱਤੇ ਮੌਜੂਦ ਆ, ਜਵਾਹਰ ਕੀ ਚੱਕੀ, ਇੱਥੇ ਚੁਰਸਤਾ ਪੈਂਦਾ ਹੈਗਾ। ਅੱਜ ਇੱਥੇ ਹੀ ਲੋਕਾਂ ਨੇ ਬੰਦ ਕੀਤਾ ਹੋਇਆ ਹੈਗਾ ਤੇ 8 ਦਿਨਾਂ ਤੋਂ ਇੱਕ ਵਿਅਕਤੀ ਭੁੱਖ ਹੜਤਾਲ ਤੇ ਬੈਠਾ ਹੈਗਾ। ਮਸਲਾ ਵੀ ਹੋਈ ਆ, ਉਹੀ ਹਾਲਾਤ ਨੇ। ਲੋਕਾਂ ਨੂੰ ਪੁੱਛਦੇ ਆ ਵੀ ਕੋਈ ਵਾਅਦਾ ਕੀਤਾ ਸੀ, ਕੋਈ ਦਾਅਵਾ ਕੀਤਾ ਸੀ, ਉਹ ਵਾਅਦੇ ਦਾਅਵੇ ਕਿੱਥੇ ਰਹਿ ਗਏ? ਕੋਈ ਕੰਮ ਚੱਲਿਆ? ਕੰਮ ਚੱਲਿਆ ਤਾਂ ਕੰਮ ਖੜਿਆ ਕਿੱਥੇ ਆ? ਗੱਲਬਾਤ ਕਿੱਥੇ ਰੁਕੀ ਹੋਈ ਆ? ਸਾਰੇ ਜਿਹੜੇ ਸ਼ਹਿਰ ਨਿਵਾਸੀ ਆ ਉਹ ਸਾਡੇ ਨਾਲ ਮੌਜੂਦ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
Maur Mandi ਤੋਂ?
Maur Mandi ਤੋਂ ਜੀ।
ਕੀ ਚੱਕਰ ਪੈ ਗਿਆ ਜੀ ਹੁਣ?
ਇਹ ਤਾਂ ਉਹੀ ਸੀਵਰੇਜ ਦਾ ਚੱਕਰ ਹੈ ਜੀ ਬਸ। ਸੀਵਰੇਜ ਕੰਮ ਹੋ ਨਹੀਂ ਰਿਹਾ, ਬੁਰਾ ਹਾਲ ਹੈ ਜੀ। ਜਿਹੜੀ ਮਰਜ਼ੀ ਗਲੀ ਪਹੁੰਚੋ, ਕਿਤੇ ਟੱਪਣ ਨੂੰ ਜਗ੍ਹਾ ਨਹੀਂ।
ਕਿਤੇ ਟੱਪਣ ਨਹੀਂ। ਤੇ ਮੁੱਖ ਮੰਤਰੀ ਸਾਹਿਬ ਤਾਂ ਵਾਅਦਾ ਕਰਕੇ ਗਏ ਸੀ ਉਹਨੂੰ।
ਕਿਸ਼ਤੀ ਲੈ ਕੇ ਟੱਪਣਾ ਪੈਂਦਾ ਜੀ।
ਕਿੰਨੀਆਂ ਕਿਸ਼ਤੀਆਂ ਲੈਂਦੀਆਂ?
ਕਿਸ਼ਤੀ ਹੈ ਹੀ ਨਹੀਂ, ਮਿਲਣੀ ਨਹੀਂ, ਬਲੈਕ ਚੱਲ ਰਹੀ ਹੈ।
ਕਿਸ਼ਤੀਆਂ ਵੀ ਨਹੀਂ ਮਿਲਦੀਆਂ।
ਨਾ ਮਿਲਦੀਆਂ ਨਹੀਂ ਜੀ। ਇੰਨੇ ਪੈਸੇ ਵੀ ਖਤਮ ਹੋ ਗਏ ਵੀ ਕਿਸ਼ਤੀ ਲਿਆਵਾਂਗੇ ਮੁੱਲ।
ਨਹੀਂ, ਹੁਣ ਤੁਸੀਂ ਮੁੱਖ ਮੰਤਰੀ ਸਾਹਿਬ ਤੋਂ ਸੀਵਰੇਜ ਦੇ ਕੰਮ ਦੀ ਡਿਮਾਂਡ ਕਰਦੇ ਹੋ, ਕਿਸ਼ਤੀਆਂ ਦੀ ਕਰਦੇ ਹੋ?
ਨਹੀਂ, ਇਹ ਤਾਂ ਮੰਗਦਾ ਡਿਮਾਂਡ ਦੀ ਵੀ ਕੰਮ ਚੱਲੇ ਜੀ ਵਧੀਆ।
ਸੀਵਰੇਜ ਦਾ।
ਸੀਵਰੇਜ ਦਾ ਕੰਮ ਚੱਲੇ, ਸੜਕਾਂ ਬਣਨ, ਰੁਜ਼ਗਾਰ ਚੱਲੇ, ਗਾਹਕ ਆਵੇ। ਹੁਣ ਤਾਂ ਗਾਹਕ ਹੀ ਨਾ ਆਉਂਦਾ ਜੀ। ਜੇ ਕਿਸੇ ਦੇ ਮੁੰਡਾ ਵਿਆਹਣਾ, ਉਹਨੂੰ ਰਿਸ਼ਤੇਦਾਰ ਨਹੀਂ ਆਉਂਦੇ, ਕਿਸੇ ਦੀ ਕੁੜੀ ਵਿਆਹਣੀ, ਉਹਨੂੰ ਦੇਖਣ ਨਹੀਂ ਆਉਂਦਾ ਕੋਈ।
ਹਾਂ।
ਕਿਸੇ ਦੇ ਮੁੰਡਾ ਨਹੀਂ ਵਿਆਹਿਆ ਤਾਂ ਕਿਸੇ ਦੀ ਕੁੜੀ ਨਹੀਂ ਵਿਆਹੀ ਜਾਂਦੀ।
ਹਾਂ, ਤੇ ਕਿਸ਼ਤੀਆਂ ਦੀ ਡਿਮਾਂਡ ਵੀ ਰੱਖ ਰਹੇ ਹੋ?
ਕਿਸ਼ਤੇ ਡਿਮਾਂਡ ਦਾ ਕੀ ਰਹੇ, ਕੋਈ ਮਾੜਾ ਮਾੜਾ ਸੜਕਾਂ ਸੁੜਕਾਂ ਬਣ ਜਾਣ, ਹੋਰ ਹੈ ਕੋਈ ਛੇਕਣੇ ਮੁੰਡੇ ਕੁੜੀਆਂ ਕਮਾਏ ਬੜੇ ਰਿਸ਼ਤੇ ਹੋਏ ਨਾ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਆਪਦੇ ਵਿਆਹ ਤਾਂ ਸਾਰੇ ਕਰਾ ਲਏ ਇਹਨਾਂ ਨੇ।
ਹਾਂ।
ਵੀ ਸਾਡੇ ਦੀ।
ਹਾਂ, ਤੇ ਉਦੋਂ ਵਾਅਦਾ ਕਰਕੇ ਗਏ ਜਦੋਂ ਹੱਥ ਫੇਰਿਆ ਗਿਆ?
ਇਹਨਾਂ ਦੇ ਹੋ ਗਏ ਜੀ ਵਿਆਹ, ਸਾਰਿਆਂ ਦੇ ਪੂਰੇ ਹੋ ਗਏ।
ਨਹੀਂ, ਤੁਹਾਡੇ ਨਾਲ ਜਿਹੜਾ ਵਾਅਦਾ ਕੀਤਾ ਸੀ ਉਹ?
ਸਾਡੇ ਨਾਲ ਉਹ ਵਾਅਦਾ ਪੂਰਾ ਨਹੀਂ ਹੋਇਆ ਜੀ ਇਹ।
ਵਾਅਦਾ ਪੂਰਾ ਨਹੀਂ ਹੋਇਆ?
ਨਹੀਂ ਹੋਇਆ ਜੀ।
ਤੇ ਐਮਐਲਏ ਸਾਹਿਬ?
ਐਮਐਲਏ ਸਾਹਿਬ ਤਾਂ ਮੈਂ ਦੇਖਿਆ ਨਹੀਂ ਕਿਤੇ ਐਮਐਲਏ ਸਾਹਿਬ ਹੈਗੇ ਮੰਡੀ 'ਚ। ਮੈਨੂੰ ਤਾਂ ਲੱਗਦਾ ਬਿਨਾਂ ਐਮਐਲਏ ਤੋਂ ਚੱਲਦੀ ਮੰਡੀ ਇਹ।
ਨਹੀਂ, ਮੌੜ ਹਲਕੇ 'ਚ ਪਿੰਡਾਂ ਪੁੰਡਾਂ ਦੇ ਇੱਥੇ ਸ਼ਹਿਰ ਸ਼ਹਿਰ ਚ ਆਉਂਦੇ ਨਹੀਂ?
ਨਹੀਂ, ਪਿੰਡਾਂ ਨਹੀਂ ਮੈਨੂੰ ਪਤਾ, ਮੰਡੀ ਦਾ ਮੈਂ ਮੈਂ ਦੇਖਿਆ ਨਹੀਂ ਕਿਤੇ ਜੀ।
ਨਹੀਂ, ਦਫ਼ਤਰ ਹੋਊਗਾ ਆਮ ਆਦਮੀ
ਨਹੀਂ, ਮੈਂ ਤਾਂ ਕਿਤੇ ਦੇਖਿਆ ਨਹੀਂ ਜੀ। ਮੈਂ ਕਹਿੰਦਾ ਵੋਟਾਂ ਜ਼ਰੂਰ ਆਉਂਦੀਆਂ, ਹੁਣ ਨਹੀਂ ਆਇਆ ਕਿਤੇ ਜੀ।
ਕਿੱਥੇ ਰਹਿੰਦੇ ਨੇ?
ਮੈਨੂੰ ਪਤਾ ਹੀ ਨਹੀਂ, ਮੈਂ ਤਾਂ ਕਹਿੰਦਾ ਐਮਐਲਏ ਹੈ ਹੀ ਨਹੀਂ ਜੀ। ਮੈਂ ਤਾਂ ਐਮਐਲਏ ਨਹੀਂ ਦੇਖਿਆ ਕਿਤੇ ਜੀ।
ਐਂ ਤਾਂ ਨਹੀਂ ਹੋ ਸਕਦਾ ਜੀ।
ਮੈਂ ਤਾਂ ਦੇਖਿਆ ਨਹੀਂ ਕਿਤੇ ਜੀ। ਆ ਭਾਈ ਸਾਹਿਬ ਹੋ ਖੜੇ ਮੰਡੀ ਇੰਨੀ।
ਕਿਵੇਂ ਜੀ, ਪੱਕੀ ਗੱਲ ਹੈ ਜੀ ਇਹ?
ਪੱਕੀ ਗੱਲ ਹੈ ਜੀ।
ਮੈਂ ਤਾਂ ਦੇਖਿਆ ਨਹੀਂ ਕਿਤੇ ਜੀ।
ਆਏ ਨਹੀਂ ਮੰਡੀ 'ਚ।
ਨਹੀਂ, ਉਹ ਲਾਪਤਾ ਥੋੜੀ ਹੋ ਗਏ ਹੋਣਗੇ ਤਾਂ ਇੱਥੇ ਹੀ ਹਲਕੇ 'ਚ।
ਆਹੋ, ਹਲਕੇ ਤਾਂ ਹੋਣਗੇ, ਮੰਡੀ 'ਚ ਨਹੀਂ ਆਏ ਨਾ ਜੀ।
ਅਸੀਂ ਦੇਖਿਆ ਤਾਂ ਲਾਪਤਾ ਹੀ ਹੈ ਜੀ।
ਹਾਂਜੀ।
ਜੋ ਅਸੀਂ ਦੇਖਿਆ ਤਾਂ ਲਾਪਤਾ ਹੀ ਹੈ। ਸਾਡੇ ਪੋਸਟਰ ਛਪਾਉਣ ਦੇ ਪੈਸੇ ਹੈ ਨਹੀਂ ਜੀ, ਵੀ ਇਹਨਾਂ ਨੇ ਪੋਸਟਰ ਛਪਾ ਦਈਏ ਵੱਡੇ ਵੱਡੇ।
ਹਾਂ।
ਵੀ ਹਜੇ ਗੱਲ ਕਾਹਨੂੰ ਹੋਰ ਪੈਸੇ ਖਰਚ ਕਰਨੇ ਆ।
ਅੱਗੇ ਤੇ ਖੰਬੇ ਤੇ ਵੀ ਇੱਕ ਟੰਗਿਆ ਸੀ।
ਉਹ ਖੰਬੇ ਤਾਂ ਹੁਣ ਇਹਨੂੰ ਟੰਗਣਾ ਪਊ ਜੀ।
ਲਾਏ ਸੀ ਉਹਦਾ।
ਹਾਂਜੀ ਹਾਂਜੀ, ਕੀ ਕਹਿਣਾ ਜੀ?
ਬਹੁਤ ਬੁਰਾ ਹਾਲ ਹੈ ਜੀ Maur Mandi ਦਾ। ਇੱਥੋਂ ਦਾ ਪ੍ਰਸ਼ਾਸਨ ਸੁੱਤਾ ਪਿਆ ਹੈ, ਕੋਈ ਨਹੀਂ ਕੰਮ ਕਰ ਰਿਹਾ ਜੀ ਇੱਥੋਂ। ਕੱਲੀ ਕੱਲੀ ਗਲੀ ਪਾਣੀ ਨਾਲ ਭਰੀ ਪਈ ਹੈ। ਬਹੁਤ ਬੁਰਾ ਹਾਲ ਹੈ ਇੱਥੋਂ ਦੇ ਪ੍ਰਸ਼ਾਸਨ ਦਾ।
ਤੇ ਭਾਈ, ਜਿਹੜਾ ਮੁੱਖ ਮੰਤਰੀ ਨੇ ਵਾਅਦਾ ਕੀਤਾ, ਫਿਰ ਉਹ ਕੀ ਸਮਝਦੇ ਤੁਸੀਂ? ਐਡੇ ਵੱਡੇ ਲੈਵਲ ਤੇ ਜਿਹੜਾ ਸਾਰਾ ਪੰਜਾਬ ਚਲਾ ਰਿਹਾ ਹੋਵੇ, 3 ਕਰੋੜ ਲੋਕਾਂ ਦਾ ਕਸਟੋਡੀਅਨ ਹੋਵੇ, ਉਹ ਕਹਿੰਦੇ ਨੇ, ਤੇ ਕੰਮ ਤੁਹਾਡਾ ਹੋ ਨਹੀਂ ਰਿਹਾ।
ਦੇਖੋ, ਜਦੋਂ ਅਸੀਂ ਮੁੱਖ ਮੰਤਰੀ ਦਾ ਘਿਰਾਓ ਕੀਤਾ ਸੀ, ਆਹੀ ਚੌਂਕ ਦੇ ਵਿੱਚ ਅਸੀਂ ਘਿਰਾਓ ਕੀਤਾ ਸੀਗਾ, ਸਾਨੂੰ ਉਦੋਂ ਬਹੁਤ ਆਫਰਾਂ ਆਈਆਂ ਸੀਗੀਆਂ ਕਿ ਤੁਸੀਂ ਧਰਨਾ ਚੱਕ ਲਓ, ਤੁਹਾਡਾ ਅਸੀਂ ਕੰਮ ਕਰਾ ਦਿੰਦੇ ਆ, ਤੁਸੀਂ ਜੋ ਚਾਹੁੰਦੇ ਹੋ ਅਸੀਂ ਤੁਹਾਨੂੰ ਦੇ ਦਿੰਦੇ ਆ। ਤਾਂ ਸਾਨੂੰ ਕਿਤੇ ਨਾ ਕਿਤੇ ਲੱਗਦਾ ਸੀਗਾ ਕਿ ਬਈ ਜੇ ਧਰਨਾ ਚੱਕ ਲੈਂਦੇ ਤਾਂ ਵਧੀਆ ਰਹਿੰਦੇ, ਸ਼ਾਇਦ ਮੁੱਖ ਮੰਤਰੀ ਸਾਨੂੰ ਕੁਝ ਹੋਰ ਦੇ ਦੇ ਜਾਂਦਾ, ਕਿਉਂਕਿ ਮਾਨਸਾ ਵਾਲਿਆਂ ਨੇ ਵੀ ਧਰਨਾ ਪਹਿਲਾਂ ਚੱਕ ਲਿਆ ਸੀਗਾ, ਅਸੀਂ ਧਰਨਾ ਰੱਖੀ ਰੱਖਿਆ ਸੀ ਉਸ ਦਿਨ। ਪਰ ਹੁਣ ਜਿਹੜੇ ਹਾਲਾਤ ਅਸੀਂ ਮੌੜ ਦੇ ਨਾਲ ਨਾਲ ਮਾਨਸਾ ਦੇ ਵੀ ਦੇਖੇ ਹੈ ਕਿ ਮਾਨਸਾ ਦਾ ਇੱਕ ਵਾਅਦਾ ਕਤਲ ਵਾਅਦਾ ਹੀ ਰਹਿ ਗਿਆ। ਉਸੇ ਤਰੀਕੇ ਨਾਲ ਜਿਹੜਾ ਇਹ ਸਾਡਾ ਚੌਂਕ ਹੈ ਆਪਣਾ ਜਵਾਹਰਕੇ ਚੌਂਕ, ਇਹ ਇੱਕ ਐਂਡ ਪੁਆਇੰਟ ਹੈ, ਮੇਨ ਪੁਆਇੰਟ ਹੈ ਕਿ ਕੋਈ ਵੀ ਰੋਡ ਸ਼ੋਅ ਹੁੰਦਾ ਹੈ, ਸਪੈਸ਼ਲੀ ਆਮ ਆਦਮੀ ਪਾਰਟੀ ਨੇ ਇਹਦਾ ਇੱਥੇ ਹੀ ਆ ਕੇ ਉਹ ਆਪਣਾ ਰੋਡ ਸ਼ੋਅ ਖਤਮ ਕਰਦੇ ਆ। ਪੂਰਾ ਰੋਡ ਸ਼ੋਅ ਜਿੱਥੇ ਵੀ ਆਉਂਦਾ ਹੈ, ਕੋਈ ਵੀ ਬਾਹਰੋਂ ਲੀਡਰ ਆਵੇ ਉਹਨਾਂ ਦਾ ਆਮ ਆਦਮੀ ਪਾਰਟੀ ਦਾ, ਚਾਹੇ ਉਹ ਕੇਜਰੀਵਾਲ ਆਵੇ, ਚਾਹੇ ਰਾਘਵ ਚੱਢਾ ਜੀ ਆਉਣ, ਭਗਵੰਤ ਮਾਨ ਆਵੇ, ਉਹ ਇੱਥੇ ਹੀ ਆ ਕੇ ਇਸ ਚੌਂਕ ਦੇ ਵਿੱਚ ਹੀ ਭਾਸ਼ਣ ਦਿੰਦੇ ਆ।
ਠੀਕ ਹੈ ਜੀ।
ਲਾਸਟ ਟਾਈਮ ਉਹਨਾਂ ਨੂੰ ਪਤਾ ਸੀਗਾ ਕਿ ਮੋੜ ਵਾਲਿਆਂ ਦੀਆਂ ਸਮੱਸਿਆਵਾਂ ਬਹੁਤ ਔਖੀਆਂ ਨੇ ਤੇ ਅਸੀਂ ਪੂਰੀਆਂ ਕਰ ਨਹੀਂ ਸਕਦੇ, ਉਹਨਾਂ ਸਵਾਲ ਦਾ ਜਵਾਬ ਅਸੀਂ ਸਾਹਮਣਾ ਕਰ ਨਹੀਂ ਸਕਦੇ, ਤਾਂ ਉਹ ਪਿੱਛੇ ਉਹਨਾਂ ਨੇ ਭਾਸ਼ਣ ਦਿੱਤਾ ਸੀਗਾ, ਇੱਥੇ ਕਿ ਭਾਸ਼ਣ ਦਿੱਤਾ, ਇੱਥੇ ਗੱਡੀ ਦੇ ਵਿੱਚ ਬਹਿ ਕੇ ਉਹ ਨਿਕਲ ਗਏ ਸੀਗੇ। ਪਰ ਸਾਨੂੰ ਇਹ ਸੀ ਚਲੋ ਵੀ ਇੰਨਾ ਵਿਰੋਧ ਹੋ ਗਿਆ ਤਾਂ ਮੰਡੀ ਦਾ ਸਾਡਾ ਕੰਮ ਹੋਊਗਾ, ਪਰ ਬਹੁਤ ਹੀ ਅਫਸੋਸ ਨਾਲ ਗੱਲ ਕਹਿਣਾ ਪੈ ਰਿਹਾ ਕਿ ਜਿਹੜਾ ਕੰਮ ਹੈ ਉਹ ਕੀੜੀ ਦੀ ਰਫ਼ਤਾਰ ਨਾਲ ਵੀ ਸਲੋਅ ਚੱਲ ਰਿਹਾ। ਤੁਸੀਂ ਦੇਖੋ, ਇਹ ਕਦੇ ਹੋਇਆ ਕਿ ਇੱਕ ਡਿਪਾਰਟਮੈਂਟ ਦੂਜੇ ਡਿਪਾਰਟਮੈਂਟ ਦਾ ਕੰਮ ਹੀ ਰੋਕ ਦੇ? ਜੇ ਪਾਈਪਲਾਈਨ ਪੈਣ ਲੱਗੀ ਤਾਂ ਫੋਰੈਸਟ ਡਿਪਾਰਟਮੈਂਟ ਕਹਿੰਦਾ ਸਾਥੋਂ ਐਨਓਸੀ ਨਹੀਂ ਲਈ, ਉਹ ਐਨਓਸੀ ਅਸੀਂ ਲੈਣੀ ਹੈ ਜਾ ਕੇ। ਠੀਕ ਹੈ। ਉਸ ਤੋਂ ਬਾਅਦ ਅਸੀਂ ਟਾਈਮ ਟੂ ਟਾਈਮ ਅਸੀਂ ਧਰਨਾ ਲਾਉਂਦੇ ਰਹੇ ਹਾਂ। ਹੁਣ ਹਾਲਾਤ ਇਹ ਹੋ ਗਏ ਆ, ਜੇ ਤੁਸੀਂ ਨਾਲੀ ਦਾ ਪਾਣੀ ਕਢਾਉਣਾ ਹੈ, ਸੀਵਰੇਜ ਦਾ ਪਾਣੀ ਕਢਾਉਣਾ ਕਿਸੇ ਸੜਕ ਦੇ ਵਿੱਚੋਂ, ਤਾਂ ਤੁਹਾਨੂੰ ਧਰਨਾ ਲਾਉਣਾ ਪੈਣਾ, ਉਹਨਾਂ ਨੂੰ ਬੰਦ ਕਰਨਾ ਪੈਣਾ ਮਿਊਨਿਸਪਲ ਕਮੇਟੀ ਦੇ, ਫਿਰ ਉਹ ਤੁਹਾਡਾ ਪਾਣੀ ਕੱਢ ਦਿੰਦੇ ਆ।
ਫਿਰ ਤਾਂ ਤੁਸੀਂ ਸਾਲ ਡੇਢ ਸਾਲ ਦੇ ਧਰਨਿਆਂ ਤੇ ਚੱਲੀ ਜਾਂਦੇ ਹੋ।
ਅਸੀਂ ਤਾਂ ਧਰਨੇ ਤੇ ਚੱਲੀ ਜਾਂਦੇ ਜੀ। ਅਸੀਂ ਪਿੱਛੇ ਜੇ ਮੈਂ ਈਓ ਨੂੰ ਕਿਸੇ ਕੰਮ ਵਾਸਤੇ ਮਿਲਿਆ ਸੀਗਾ ਤਾਂ ਉਹ ਚਲੋ ਉਹਦਾ ਰਿਕਾਰਡ ਕਹਿੰਦੇ ਧਰਨੇ ਕਹਿੰਦਾ ਮੰਡੀ ਦਾ ਧਰਨਿਆਂ ਦੀ ਮੰਡੀ ਵੱਜ ਗਈ, ਵੱਜਣ ਲੱਗੀ ਕਹਿੰਦਾ ਸਾਡੇ ਮਹਿਕਮੇ ਦੇ ਵਿੱਚ ਵੀ ਕੋਈ ਵੀ ਬੰਦਾ ਅਫਸਰ Maur Mandi ਸੀਟ ਲੈਣਾ ਨਹੀਂ ਚਾਹੁੰਦਾ। ਉਹ ਕਹਿੰਦਾ ਧਰਨੇ ਦੀ ਮੰਡੀ ਹੈ, ਕਹਿੰਦਾ ਦੂਜੇ ਦਿਨ ਧਰਨਾ ਲੱਗਿਆ ਰਹਿੰਦਾ। ਪਰ ਇਹ ਕਿਉਂ ਨਹੀਂ ਸੋਚਦੇ ਵੀ ਲੋਕਾਂ ਦੇ ਜਿਹੜੀਆਂ ਲੋਕ ਕਿੰਨੇ ਹਾਲਾਤਾਂ ਤੋਂ ਗ੍ਰਸਤ ਹੈ। ਤੁਸੀਂ ਇਹ ਤੁਹਾਡੇ ਮਾਧਿਅਮ ਨਾਲ ਇੱਕ ਚੀਜ਼ ਮੈਂ ਹੋਰ ਵੀ ਕਹਿਣਾ ਚਾਹੁੰਦਾ ਕਿ ਇੱਥੇ ਗਰਲਸ ਸਕੂਲ ਦੇ ਕੋਲੇ ਬੋਰ ਹੋਇਆ ਹੋਇਆ, ਬੋਰ ਦੇ ਸਿੱਧਾ ਪਾਣੀ ਸੀਵਰੇਜ ਦਾ ਬੋਰ ਦੇ ਵਿੱਚ ਜਾਂਦਾ ਹੈ।
ਸਿੱਧਾ ਹੀ
ਸਿੱਧਾ ਗਰਲਸ ਸਕੂਲ ਕੋਲੇ ਹੈ, ਇੱਕ ਉਹ ਆਪਣਾ ਮਿਊਨਿਸਪਲ ਕਮੇਟੀ ਦੇ ਕੋਲੇ ਹੈ। ਮੈਂ ਜਦੋਂ ਬੋਰ ਹੋਈ ਸੀ, ਅਸੀਂ ਉਦੋਂ ਦਾ ਵਿਰੋਧ ਕਰ ਰਹੇ ਹਾਂ ਕਿ ਇਹ ਬੋਰ ਗਲਤ ਹੈ, ਗਲਤ ਹੈ, ਗਲਤ ਹੈ। ਕੈਂਸਰ ਦਾ ਪਾਣੀ, ਕੈਂਸਰ ਦਾ ਕਾਰਨ ਹੈ।
ਉਹ ਕਿਹਨੇ ਕਰਾਇਆ ਆ ਸਰਕਾਰ ਚ ਕਿ ਨਹੀਂ?
ਸਰ ਪ੍ਰਸ਼ਾਸਨ ਨੇ, ਪਿਛਲੀ ਪ੍ਰਸ਼ਾਸਨ ਨੇ ਕਰਾਇਆ, ਕਮੇਟੀ ਨੇ, ਮਿਊਨਿਸਪਲ, ਹਾਂ ਪਿਛਲੀ ਸਰਕਾਰ 'ਚ ਹੋਇਆ, ਪਿਛਲੀ ਸਰਕਾਰ ਨਹੀਂ ਕਰਾਏ, ਬੰਦ ਨਹੀਂ ਕਰਾਏ।
ਪਿਛਲੀ ਸਰਕਾਰ ਚ ਤੇ ਉਹ ਇਹਨਾਂ ਨੇ ਬੰਦ ਨਹੀਂ ਕਰੇ।
ਅਸੀਂ ਬਹੁਤ ਪਿੱਟ ਬਣੀ ਵੀ ਉਹ ਬੰਦ ਕਰਾ ਦਿਓ, ਬੰਦ ਕਰਾ ਦਿਓ, ਜਦ ਕਿ ਉਹ 'ਤੇ FIR ਹੋਣੀ ਚਾਹੀਦੀ ਹੈ। ਜਿਹੜੇ ਬੰਦੇ ਨੇ ਜਿਸ ਨੇ ਇਹ ਆਰਡਰ ਕੀਤੇ ਹੈ,
ਉਹ ਤੁਹਾਨੂੰ ਪਤਾ ਉਦੋਂ ਈਓ ਕੌਣ ਸੀ ਜਾਂ ਹੋਰ ਅਧਿਕਾਰੀ ਕਿਹੜੇ ਕਿਹੜੇ ਸੀ?
ਉਹ ਤਾਂ ਸਾਨੂੰ ਰਿਕਾਰਡ ਦੇ ਵਿੱਚ ਸਾਰਾ ਕੁਝ ਅਵੇਲੇਬਲ ਹੋਊਗਾ ਜੀ। ਜੇ ਪ੍ਰਸ਼ਾਸਨ ਚਾਹੇ ਤਾਂ ਰਿਕਾਰਡ ਚੈੱਕ ਕਰ ਸਕਦਾ ਕਿਹਨੇ ਬਣਾਇਆ, ਕਿਹਨੇ ਟੈਂਡਰ ਕੀਤਾ, ਉਹ ਤੇ ਕੋਈ ਕਾਰਵਾਈ ਨਹੀਂ ਗੀ।
ਹਾਂ ਹਾਂ
ਹੁਣ ਦੇਖੋ ਮਨਿੰਦਰ ਸੇਖੋਂ ਜੀ ਹੈ, ਇਹ ਚੰਡੀਗੜ੍ਹ ਤੋਂ ਆਏ ਹੈ, ਇਹ ਮਰਨ ਵਰਤ ਤੇ ਬੈਠੇ ਪਿਛਲੇ 7-8 ਦਿਨਾਂ ਤੋਂ, ਅੱਠਵਾਂ ਦਿਨ ਦੇ ਵਿੱਚ ਜਿਹੜਾ ਭੁੱਖ ਹੜਤਾਲ 8ਵੇਂ ਦਿਨ 'ਚ ਪਹੁੰਚ ਚੁੱਕੀ ਹੈ।
ਹੂੰ ਹੂੰ
ਪਰ ਕੋਈ ਪ੍ਰਸ਼ਾਸਨ ਨੂੰ ਦੇਖੋਗੇ ਨਾ ਕੋਈ ਪੁਲਿਸ ਹੈ, ਨਾ ਕੋਈ ਪ੍ਰਸ਼ਾਸਨ ਹੈ, ਕੋਈ ਵੀ ਬੰਦਾ ਇਹ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਵੀ ਸਾਡੇ ਕੋਲ ਇਸ ਚੀਜ਼ ਦਾ ਕੋਈ ਹੱਲ ਹੀ ਹੈ ਨਹੀਂਗਾ।
ਹੂੰ
ਸਾਡੇ ਕੋਲ ਇਕੱਲੇ ਲਾਰੇ ਨੇ, ਲਾਰੇ ਅਸੀਂ ਦੇ ਲੈਂਦੇ ਹਾਂ, ਉਹ ਗੋਲੀ ਦੇ ਦਿੰਦੇ, ਤੁਸੀਂ ਧਰਨਾ ਲਾਉਣਾ ਗੋਲੀ ਦੇ ਦਿੰਦੇ, ਅਸੀਂ ਗੋਲੀ ਚੂਸ ਲੈਂਦੇ ਹਾਂ, ਉਹ ਜਦੋਂ ਗੋਲੀ ਦਾ ਮਿੱਠਾ ਖਤਮ ਹੋ ਜਾਂਦਾ ਸੀ ਦੁਬਾਰਾ ਧਰਨਾ ਲਾਉਣਾ ਪੈਂਦਾ ਸਾਨੂੰ।
ਹੂੰ
ਤਾਂ ਬੜੇ ਅਫਸੋਸ ਦੀ ਗੱਲ ਹੈ ਕਿ ਸਰ ਵੀ ਮੁੱਖ ਮੰਤਰੀ, ਮਤਲਬ ਮੁੱਖ ਮੰਤਰੀ ਖੁਦ ਦੇਖਿਆ, ਮੌਕਾ ਦੇਖਣ ਤੋਂ ਬਾਅਦ ਵੀ ਸਾਡਾ ਇਹ ਹਾਲਾਤ ਨੇ।
ਹੂੰ
ਜਦੋਂ ਵੀ ਕੋਈ ਵੀ ਲੀਡਰ ਬਾਹਰੋਂ ਆਉਂਦਾ ਤਾਂ ਉਹ 2 ਦਿਨਾਂ ਦੇ ਵਿੱਚ ਹੀ ਪੂਰੀ ਮੰਡੀ ਸਾਫ਼ ਹੋ ਜਾਂਦੀ। 2 ਦਿਨ ਛੱਡੋ ਜੀ, ਹੁਣ ਤਲਵੰਡੀ ਰੋਡ ਦੇ ਉੱਤੇ ਪਾਣੀ ਖੜਾ ਸੀਗਾ, ਉੱਥੇ ਲੋਕਾਂ ਨੇ ਰੋਡ ਜਾਮ ਕਰਤਾ।
ਹਾਂਜੀ ਹਾਂਜੀ।
ਰੋਡ ਜਾਮ ਕਰਕੇ ਤੁਸੀਂ ਦੇਖੋ ਉਹ ਪਿਛਲੇ 20 ਦਿਨਾਂ ਤੋਂ ਲਗਾਤਾਰ ਚੱਕਰ ਕੱਟ ਰਹੇ ਸੀ ਅਫਸਰਾਂ ਦੇ, ਫੋਨ ਕਰ ਰਹੇ ਸੀਗੇ, ਮਿੰਨਤਾਂ ਕਰ ਰਹੀ ਸਾਡਾ ਪਾਣੀ ਕੱਢ ਦਿਓ, ਸਾਡਾ ਪਾਣੀ ਕੱਢ ਦਿਓ। ਸਿਰਫ 10 ਮਿੰਟ 'ਚ ਰੋਡ ਜਾਮ ਕੀਤਾ, 10 ਮਿੰਟਾਂ ਦੇ ਵਿੱਚ ਪਾਣੀ ਨਿਕਲ ਗਿਆ। ਉਹ ਕਿਵੇਂ ਨਿਕਲ ਗਿਆ ਜੀ?
ਹੂੰ
ਜੇ ਕੋਈ ਪ੍ਰੋਬਲਮ ਸੀਗੀ ਤਾਂ ਇੱਕਦਮ ਕਿਵੇਂ ਸੋਲਵ ਹੋ ਗਈ? ਤਾਂ ਅਸੀਂ ਤਾਂ ਇਹੀ ਕਹਿੰਦੇ ਕਿ ਪ੍ਰਸ਼ਾਸਨ ਨੂੰ ਕਿ ਜੋ ਸਾਨੂੰ ਧਰਨੇ ਲਾਉਣ ਦੀ ਕਿਉਂ ਲੋੜ ਪੈ ਰਹੀ ਹੈ, ਤੁਸੀਂ ਕੰਮ ਤੁਸੀਂ ਖੁਦ ਹੀ ਕਰ ਦਿਓ।
ਹੂੰ
ਬੇਸਿਕ ਜੀ ਲੋੜ ਹੈ ਸਰ ਇੱਕ ਖਾਣਾ ਪੀਣਾ ਬਾਅਦ ਦੀ ਗੱਲ ਹੈ।
ਹੂੰ
ਲੋਕ ਤਾਂ ਚੰਦਰਮਾ ਤੇ ਪਹੁੰਚ ਗਏ ਹੈ, ਚੰਨ ਦੀਆਂ ਗੱਲਾਂ ਕਰ ਰਹੇ, ਡਿਵੈਲਪਮੈਂਟ ਦੀਆਂ ਗੱਲਾਂ ਕਰ ਰਹੇ ਹੈ, ਠੀਕ ਹੈ, AI ਆ ਰਿਹਾ ਹੈ। ਆਪਾਂ ਬੈਠੇ ਆ ਇੱਕ ਸੀਵਰੇਜ ਤੇ, ਬਹੁਤ Maur Mandi ਸੀਵਰੇਜ ਦੇ ਮੁੱਦੇ ਤੇ ਪਹੁੰਚ ਗਈ ਸਰ।
ਮੌੜ ਮੰਡੀ ਕਿੱਥੇ ਪਹੁੰਚੀ ਫਿਰ?
ਸੀਵਰੇਜ ਗਲੀਆਂ ਨਾਲੀਆਂ ਦੇ ਵਿੱਚ ਰਹੀਆਂ ਗੱਲਾਂ ਤੁਸੀਂ ਦੇਖ ਰਹੇ ਹੋਗੇ, ਸੁਣ ਰਹੇ ਆ ਕਿ ਕਿਸ਼ਤੀਆਂ ਚਲਾਉਣ ਦੀ ਨੌਬਤ ਤੱਕ ਇੱਥੇ ਮੌੜ ਦੇ ਵਿੱਚ ਆ ਰਹੀ ਹੈ ਤੇ ਇਹ ਸੀਰੀਅਸ ਆ ਰਹੀ ਹੈ। ਕੋਈ ਇਹ ਨਹੀਂ, ਚਲੋ ਅੱਜ ਤਾਂ ਇਹਨਾਂ ਨੇ ਹੁਣ ਧਰਨੇ ਕਰਕੇ ਥੋੜਾ ਪਾਣੀ ਕੱਢ ਰੱਖਿਆ, ਪਰ ਜੇ ਤੁਸੀਂ ਕਿਸੇ ਦੇ ਆਓ ਨਾ, ਤਾਂ ਤੁਹਾਨੂੰ ਮੈਂ ਸੀਰੀਅਸ ਦਿਖਾ ਦੂੰਗਾ, ਤੁਸੀਂ ਸੱਚ ਦੇਖੋਗੇ ਵੀ ਐਕਚੁਅਲ ਦੇ ਵਿੱਚ ਹੀ ਇਹ ਕਿਸ਼ਤੀਆਂ ਵਾਲੇ ਕੰਮ ਹੈ।
ਜਿਵੇਂ ਮੈਂ ਬਾਈ ਨੂੰ ਪੁੱਛਿਆ ਸੀਗਾ, ਤੁਸੀਂ ਹੁਣ ਇਹ ਤੁਹਾਡਾ ਧਰਨਾ ਹੈ ਸੀਵਰੇਜ ਸਾਫ਼ ਕਰਨ ਲਈ ਜਾਂ ਕਿਸ਼ਤੀਆਂ ਲਈ, ਕਾਹਦੇ ਲਈ ਹੈ?
ਦੇਖੋ ਜੀ, ਅਸੀਂ ਤਾਂ ਦੋਨੇ ਮੰਗਾਂ ਰੱਖੀਆਂ ਜੀ ਵੀ ਸਾਡਾ ਸੀਵਰੇਜ ਸਾਫ਼ ਹੋ ਜੇ ਤੇ ਜਿੰਨਾ ਚਿਰ ਸੀਵਰੇਜ ਸਾਫ਼ ਨਹੀਂ ਹੁੰਦਾ ਓਨਾ ਚਿਰ ਸਾਨੂੰ ਕਿਸ਼ਤੀਆਂ ਪ੍ਰੋਵਾਈਡ ਕਰਾਈਆਂ ਜਾਣ, ਠੀਕ ਹੈ ਨਾ, ਤਾਂ ਕਿ ਲੋਕਾਂ ਨੂੰ ਆਉਣ ਜਾਣ ਦਾ ਕੋਈ ਸਾਧਨ ਬਣ ਸਕੇ।
ਹਾਂ ਹਾਂ ਹੂੰ
ਇਹਦਾ ਮੰਡੀ ਫਿਰ ਵੀ ਠੀਕ ਹੈ, ਤੇ ਨਾਲ ਬਸਤੀ ਹੈ ਜੀ। ਉੱਥੇ ਪਿਛਲੇ 2-3 ਸਾਲਾਂ ਤੋਂ ਪਾਣੀ ਨਹੀਂ ਨਿਕਲਿਆ, ਉਹਨਾਂ ਨੇ ਸੜਕ ਹੀ ਨਹੀਂ ਦੇਖੀ ਜੀ।
ਥੋੜਾ ਪਿੰਡ ਵਾਲਾ ਪਾਸਾ ਵੱਜਦਾ।
ਹਾਂ, ਪਿੰਡ ਵਾਲਾ ਪਾਸਾ ਬਸਤੀ ਸੜਕ ਹੀ ਦੇਖੀ ਜੀ। ਜੇ ਕੋਈ ਰਿਸ਼ਤੇ ਵਾਲਾ ਉੱਥੇ ਆਉਂਦਾ ਹੈ ਤਾਂ ਰਿਸ਼ਤੇ ਵਾਲੇ ਬਾਹਰੋਂ ਦੇਖ ਕੇ ਮੁੜ ਜਾਂਦੇ ਆ। ਤੁਸੀਂ ਦੇਖੋ, ਉਹਨਾਂ ਨੂੰ ਸਪੈਸ਼ਲ ਦੋ ਮੋਟਰਸਾਈਕਲ ਖੜਾ ਕੇ ਰੱਖ ਰੱਖਿਆ ਉਹਨਾਂ ਨੇ ਗਲੀ ਦੇ ਮੋੜ ਤੇ, ਜੇ ਕੋਈ ਸੜਕ ਦੇ ਉੱਤੇ, ਮੇਨ ਸੜਕ ਦੇ ਉੱਤੇ ਵੀ ਜੇ ਕੋਈ ਬੰਦਾ ਆਉਂਦਾ ਉਹਨੂੰ ਘਰ ਤੱਕ ਛੱਡ ਕੇ ਆਉਂਦੇ ਆ। ਫਿਰ ਜੇ ਘਰੋਂ ਕਿਸੇ ਨੇ ਰੋਡ ਤੇ ਜਾਣਾ ਤਾਂ ਰੋਡ ਤੇ ਛੱਡ ਕੇ ਆਉਂਦੇ। ਦੋ ਮੋਟਰਸਾਈਕਲ ਉਹਨਾਂ ਨੇ ਬੰਦੇ ਇਸ ਕੰਮ ਤੇ ਲਾ ਰੱਖੇ ਆ। ਇਹ ਸੀਰੀਅਸ ਨੋਟ ਹੈ ਜੀ, ਕੋਈ ਮਜ਼ਾਕ ਦੀ ਗੱਲ ਨਹੀਂ ਹੈ ਕਿ ਤੁਸੀਂ ਜਾ ਕੇ ਦੇਖ ਸਕਦੇ ਹੋ। ਇਦੋਂ ਮਾੜੇ ਹਾਲਾਤ ਕੀ ਹੋਣਗੇ ਸਾਡੇ? ਬੇਸਿਕ ਲੋੜ ਆ ਸਾਡੀ, ਸਰਕਾਰ ਫੇਰ ਵੀ ਸੁਣ ਨਹੀਂ ਰਹੀ ਸਾਡੀ ਗੱਲਾਂ ਨੂੰ।
ਤੁਹਾਡਾ ਉਹ ਏਰੀਆ ਹੈਗਾ। ਆਓ ਆਓ ਇੱਧਰ ਮਾੜਾ ਜਿਹਾ, ਇੱਧਰ ਆਓ।
ਨਾਲ ਹੀ ਰਹਿ ਗਈ।
ਹਾਂਜੀ।
ਦਵਾਈਆਂ ਦਾ ਮੁੰਡਾ ਉਦੋਂ ਪਾਣੀ ਦਾ ਭਰਿਆ ਪਿਆ ਸੀਗਾ ਸੀਵਰੇਜ, ਉਹ ਮੁੰਡਾ ਮਾਰੀ ਗਿਆ।
ਮੁੰਡਾ ਮਰ ਗਿਆ, ਡਿੱਗ ਪਿਆ ਸੀ ਵਿੱਚ?
ਡਿੱਗ ਪਏ ਵਿੱਚ, ਡਿੱਗ ਪਿਆ ਸੀ, ਮੋਟਰਸਾਈਕਲ ਮਾਰੀ ਗਿਆ, ਵਿਚਾਰਾ ਇਕੱਲਾ ਸੀ ਉਹ। ਸਾਰਾ ਦਵਾਈਆਂ ਦਾ ਸਾਰਾ ਕਾਰੋਬਾਰ ਹੀ ਫੇਲ ਹੋ ਗਿਆ। ਕਿੱਥੋਂ ਘੁੰਮਣ ਦਾ ਸੀ, ਕਿੱਥੋਂ ਦਾ ਸੀ ਉਹ?
ਘੁੰਮਣ ਤੋਂ ਸੀ ਸਰ ਸਿਕੰਦਰ ਸਿੰਘ। ਉਹ ਆਪਣੇ ਆਪਣੇ ਆ ਰਹੇ ਸੀ, ਸਪੇਸ ਪੈਸੇ ਜਿਹੜਾ ਹੈਗਾ ਉਹਨਾਂ ਦੇ ਮਾਲਕ ਸੀਗੇ। ਉਹ ਆਪਣੇ ਆ ਰਹੇ ਸੀਗੇ ਰਾਤ ਨੂੰ ਤੇ ਸੀਵਰੇਜ ਢੱਕਣ ਖੁੱਲਾ ਪਿਆ ਸੀਗਾ, ਕੋਈ ਲਾਈਟਿੰਗ ਨਹੀਂ ਹੈਗੀ ਉੱਥੇ ਜੀ। ਉਹ ਢੱਕਣ ਖੁੱਲੇ ਕਰਨ ਕਰਕੇ ਜਦੋਂ ਲਾਈਟਿੰਗ ਨਹੀਂ ਹੈਗੀ ਤਾਂ ਪਤਾ ਨਹੀਂ ਲੱਗਿਆ, ਉਹ ਮੋਟਰਸਾਈਕਲ ਵਿੱਚ ਵੱਜਿਆ, ਮੱਥਾ ਥੱਲੇ ਡਿੱਗਿਆ। ਉਹਦੀ ਕੋਈ ਪੁਲਿਸ ਨੇ ਕੋਈ ਉਹਦੀ ਕੋਈ ਕਾਰਵਾਈ ਤੱਕ ਨਹੀਂ ਕੀਤੀ। ਹੁਣ ਦੱਸੋ ਵੀ ਇੱਕ ਪ੍ਰਸ਼ਾਸਨ ਕੱਲੇ ਕੱਲੇ ਬੰਦੇ ਨੂੰ ਪਤਾ ਹੈ, ਪਰ ਪ੍ਰਸ਼ਾਸਨ ਨੂੰ ਇਸ ਗੱਲ ਬਾਰੇ ਪਤਾ ਨਹੀਂਗਾ।
ਜੀ ਜੀ। ਤੁਹਾਡਾ ਉਹ ਬਾਈ ਉਹ ਏਰੀਆ ਉਧਰ ਪਿੰਡ ਵਾਲਾ ਹਾਂ, ਕਿਵੇਂ ਕੀ ਹਾਲ ਹੈ?
8 ਨੰਬਰ ਵਾਰਡ। ਉਹ ਜਿਹੜਾ ਵਾਰਡ ਆ ਨਾ ਜੀ, ਉਹ ਸ਼ਹੀਦ ਬਨਵਾਰੀ ਰੋਡ ਆ।
ਹਾਂ।
ਘੱਟੋ ਘੱਟ ਉਹ 1962 ਦੀ ਜੰਗ ਦੇ ਵਿੱਚ ਸਾਡੇ ਉੱਥੇ ਬਜ਼ੁਰਗ ਸੀਗੇ, ਸ਼ਹੀਦ ਹੋ ਗਏ ਸੀਗੇ 62 ਦੀ ਜੰਗ ਦੇ ਵਿੱਚ। ਉਹਨਾਂ ਦੇ ਨਾਂ ਦੇ ਉੱਤੇ ਉਹ ਸ਼ਹੀਦ ਬਨਵਾਰੀ ਰੋਡ ਬਣਿਆ ਹੋਇਆ। ਅੱਜ 3 ਸਾਲ ਹੋ ਗਏ, ਉਹ ਸਾਨੂੰ ਸ਼ਹੀਦ ਬਨਵਾਰੀ ਰੋਡ ਨਹੀਂ ਥਿਆ ਰਿਹਾ ਵੀ ਕਿੱਥੇ ਹੈ ਕਿੱਥੇ ਨਹੀਂ। ਉਹਦੇ ਉੱਤੇ ਤੁਸੀਂ ਦੇਖਿਓ ਆ, ਹੁਣ 2-3 ਚੈਨਲ ਵਾਲੇ ਗਏ ਸੀ ਵਿਚਾਰਿਆਂ ਨੇ, ਉਹਨਾਂ ਨੇ ਆਵਾਜ਼ ਹੀ ਉਠਾਈ ਹੈ ਤੇ ਉਹਦੀ ਥੋੜੀ ਮੋਟੀ ਸੁਣਵਾਈ ਵੀ ਹੋ ਰਹੀ ਹੈਗੀ। ਉਹ ਕਾਰਨ ਕੀ ਹੈਗੀ, ਉਹ ਨਾਂ ਤਾਂ ਰੱਖਿਆ ਹੋਇਆ ਸ਼ਹੀਦ ਬਨਵਾਰੀ ਰੋਡ। ਅੱਜ ਤੁਸੀਂ ਜਾ ਕੇ ਦੇਖ ਲਓ ਬਿਮਾਰੀ ਰੋਡ, ਕੱਲਾ ਬਿਮਾਰੀ ਰੋਡ ਆ ਉਹ। ਕਿਉਂ ਐਡਾ ਉੱਥੇ ਬੁਰਾ ਹਾਲ ਹੈ, ਇੰਨਾ ਉੱਥੇ ਮੰਨ ਕੇ ਚਲੋ ਗੰਦ ਪਿਆ ਹੋਇਆ, ਉੱਥੋਂ ਦੀ ਟੱਪਣ ਨੂੰ ਥਾਂ ਨਹੀਂ। ਜਦੋਂ ਤੁਸੀਂ ਵੀ ਜਾਓਗੇ ਨਾ, ਤੁਸੀਂ ਵੀ ਘੱਟੋ ਘੱਟ 3-4 ਦਿਨ ਸਾਬਣਾਂ ਨਾਲ ਨਹਾਓਗੇ, ਫੇਰ ਜਾ ਕੇ ਤੁਹਾਡੇ ਖੁਸ਼ਬੂ ਨਿਕਲੂਗੀ ਉਹ ਸਰੀਰ ਚੋਂ। ਐਡਾ ਭੈੜਾ ਬੁਰਾ ਹਾਲ ਆ। ਤੇ ਉਹਦਾ ਕਾਰਨ ਕੀ ਆ? ਉੱਥੇ ਸਾਡੇ ਆ ਹੁਣ ਥੋੜੇ ਦਿਨ ਹੋ ਗਏ ਐਮਸੀ ਨੇ ਇੱਕ ਅਸਤੀਫਾ ਦਿੱਤਾ। ਉਹ ਇਸੇ ਕਾਰਨ ਹੀ ਦਿੱਤਾ ਵੀ ਉੱਥੇ ਜਿਹੜਾ ਪਾਣੀ ਹੈ ਵੀ ਉਹ ਨਿਕਲ ਨਹੀਂ ਰਿਹਾ, 3-4 ਸਾਲ ਦਾ ਬੁਰਾ ਹਾਲ ਹੈ।
ਲੋਕ ਉਹਦੇ ਬਾਹਰ ਚ ਖੜਦੇ,
ਲੋਕ ਉਹਦੇ ਬਾਹਰ ਚ ਖੜਦੇ ਉਹਦੇ ਮੰਨ ਕੇ ਚੱਲ। ਕੁਛ ਸਾਡੇ ਐਮਐਸਕਾਂ ਦੀ ਵੀ ਗਲਤੀਆਂ ਹੈਗੀਆਂ। ਕਿਉਂ ਜਦੋਂ ਅਸੀਂ ਲੋਕ ਜਿਤਾ ਦਿੰਦੇ ਹਾਂ ਉਹਨਾਂ ਨੂੰ, ਕਈ ਵਾਰੀ ਜਦੋਂ 2-4 ਦਿਨਾਂ ਬਾਅਦ ਉਹ ਕਹਿੰਦੇ ਸਾਡਾ ਐਮਸੀ ਚੋਰੀ ਹੋ ਗਿਆ। ਇੱਕ ਐਮਸੀ 3-3 4-4 ਵਾਰੀ ਜਦੋਂ ਚੋਰੀ ਹੋ ਜੇ ਨਾ, ਤੇ ਫਿਰ ਉਹਦੇ ਵਾਰਡ ਦੇ ਵਿੱਚ ਕੰਮ ਨਹੀਂ ਹੋਣਗੇ। ਉਹ ਚੋਰਾਂ ਦਾ ਸਾਨੂੰ ਅੱਜ ਤੱਕ ਹੀ ਨਹੀਂ ਪਤਾ ਲੱਗਿਆ। ਉਹ ਬੰਦਾ ਕਾਂਗਰਸ ਦੇ ਦੋ ਗਰੁੱਪਾਂ 'ਚੋਂ ਖੜਾ ਹੋਇਆ ਸੀ, ਇੱਕ ਜੱਸੀ ਗਰੁੱਪ 'ਚੋਂ ਖੜਾ ਹੋਇਆ ਸੀ, ਇੱਕ ਹੋਇਆ ਸੀਗਾ ਉਹ ਬਾਂਸਲ ਗਰੁੱਪ ਦੇ ਵਿੱਚੋਂ। ਜਦੋਂ ਉਹ ਬੰਦਾ ਖੜਾ ਹੋਇਆ ਉੱਥੋਂ, ਉਦੋਂ ਬਾਅਦ ਦੇ ਵਿੱਚ ਜਦੋਂ ਜੱਸੀ ਗਰੁੱਪ ਦੇ ਵਿੱਚੋਂ ਜਿੱਤ ਗਿਆ, 5-7 ਦਿਨਾਂ ਬਾਅਦ ਉਹ ਚੋਰੀ ਹੋ ਗਿਆ, ਇੱਥੇ ਆਇਆ ਨਹੀਂ, ਮਹੀਨਾ ਨਹੀਂ ਲੱਭਿਆ ਹੈਗਾ ਉਹ ਕਿੱਥੇ ਕਿੱਥੇ ਨਹੀਂ। ਉਦੋਂ ਬਾਅਦ ਦੁਬਾਰੇ ਫੇਰ ਪ੍ਰਧਾਨਗੀ ਬਣੀ, ਫੇਰ ਚੋਰੀ ਹੋ ਗਿਆ। ਹੁਣ ਤੀਜੀ ਵਾਰ ਫੇਰ ਚੋਰੀ ਹੋ ਗਿਆ। ਉਹ ਪਤਾ ਨਹੀਂ ਲੱਗ ਰਿਹਾ ਵੀ ਉਹ ਚੋਰੀ ਕੌਣ ਕਰਦਾ, ਉਹਨੂੰ ਕੌਣ ਨਹੀਂ ਕਰਦਾਗਾ, ਤੇ ਉਹ ਕੰਮ ਸਾਡੇ ਵਾਰਡ ਦਾ ਹੋਊ ਕਿਵੇਂ?
ਐਮਸੀ ਚੋਰੀ ਹੋ ਰਹੇ ਆ।
ਚੋਰੀ ਹੋ ਰਹੇ ਆ ਜੀ, ਐਮਸੀ ਚੋਰੀ ਹੋ ਰਹੇ ਨੇ। ਹੁਣ ਤੁਸੀਂ ਵੀ ਜਾਣੋ, ਜਾਣੀ ਜਾਣੋ, ਅਸੀਂ ਵੀ ਜਾਣੀ ਜਾਣ ਵੀ ਚੋਰੀ ਹੁੰਦੇ ਆ। ਅੱਜ ਜੇ ਇੱਕ ਮਿੰਟ ਜੀ, ਉਹਦੇ ਵਿਕਾਸ ਦੀ ਗੱਲ ਸੁਣ ਲਓ। ਉਹਦਾ ਮੁੰਡਾ ਕਮੇਟੀ ਦੇ ਵਿੱਚ ਲੱਗਿਆ ਹੋਇਆ, ਉਹਦੇ ਘਰ ਵਾਲੀ ਮਿੱਡਾ ਮੀਲ ਦੇ ਵਿੱਚ ਹੈ। ਦੋ ਸਕੂਲ ਪੈਂਦੇ ਆ ਸਾਡੇ, ਦੋ ਸਕੂਲਾਂ ਦੇ ਵਿੱਚ ਮਿੱਡਾ ਮੀਲ ਬਣਿਆ ਹੋਇਆ, ਉਹਦੇ ਵਿੱਚ ਉਹਦੀ ਕੰਟੀਨ ਚੱਲਦੀ ਹੈ। ਉਹਦਾ ਉਦੋਂ ਬਾਅਦ ਵਿੱਚ ਘਰ ਵਾਲੀ ਵੀ ਲੱਗਿਆ, ਸਾਰਾ ਪਰਿਵਾਰ ਰਾਸ਼ਨ ਪਾਣੀ ਜਿੰਨਾ ਵੀ ਖਾਣਾ ਜਾਂਦਾ ਹੈ ਉਹਨਾਂ ਦੇ ਪਰਿਵਾਰ ਵਾਸਤੇ ਉਹ ਮਿੱਡਾ ਮੀਲ ਚੋਂ ਜਾਂਦਾ। ਜਿਹੜੀ ਉੱਥੋਂ ਚੋਰੀ ਹੋ ਰਹੀ ਹੈ ਮਿੱਡਾ ਮੀਲ ਦੀ, ਦੋਨੇ ਸਕੂਲਾਂ ਦੀ ਚੋਰੀ ਹੋ ਰਹੀ ਹੈ, ਉਹ ਕੰਟੀਨ ਦੇ ਰਾਹੀਂ ਹੋ ਰਹੀ ਹੈ। ਤੇ ਉਹਨਾਂ ਦਾ ਤਾਂ ਵਿਕਾਸ ਹੋਇਆ, ਵਿਕਾਸ ਤਾਂ ਸਾਡਾ ਨਹੀਂ ਹੋਇਆ। ਵਿਕਾਸ ਤਾਂ ਸਾਡਾ ਹੋਣਾ ਸੀ, ਉਹ ਪਰਿਵਾਰ ਦਾ ਤਾਂ ਵਿਕਾਸ ਹੋ ਗਿਆ, ਕੋਠੀ ਤਿੰਨ ਮੰਜ਼ਲੀ ਪੈ ਗਈ, ਵਿਕਾਸ ਤਾਂ ਸਾਡਾ ਲੋਕਾਂ ਦਾ ਨਹੀਂ ਹੋਇਆ। ਇਸ ਕਾਰਨ ਵੀ।
ਕਿਉਂ ਜੀ ਬਾਈ, ਸੱਚੀਆਂ ਗੱਲਾਂ ਆਈ ਹੋ ਰਿਹਾ ਸਾਰਾ ਕੁਝ?
ਬਿਲਕੁਲ ਜੀ, ਬਿਲਕੁਲ।
ਹਾਂ, ਐਮਸੀ ਚੋਰੀ ਹੋ ਰਹੇ ਆ।
ਬਿਲਕੁਲ ਸਹੀ ਗੱਲਾਂ ਨੇ। ਬਹੁਤ ਬੁਰਾ ਹਾਲ ਹੈ ਮੌੜ ਮੰਡੀ ਦਾ, ਕੋਈ ਖਸਮ ਖਸਾਈ ਨਹੀਂ ਜੀ।
ਨਗਰ ਕੌਂਸਲ ਦਾ ਬਹੁਤ ਬੁਰਾ ਹਾਲ ਹੈ ਜੀ।
ਹਾਂਜੀ,
ਨਗਰ ਕੌਂਸਲ ਦਾ ਬਹੁਤ ਬੁਰਾ ਹਾਲ ਹੈ। ਗਲੀ 'ਚ ਟੂਬਾਂ ਵਾਸਤੇ ਕਹਿ ਦੇਣਾ, ਦੋ ਟੂਬਾਂ ਨਹੀਂ ਠੀਕ ਹੁੰਦੀਆਂ ਇਹਨਾਂ ਤੋਂ। ਕਹਿਣਗੇ ਸਾਡੇ ਕੋਲ ਕਮੇਟੀ 'ਚ ਸਮਾਨ ਹੀ ਨਹੀਂ ਹੈਗਾ। ਆਹ ਖੜੇ ਆ ਜੀ ਇੰਨੇ ਬੰਦੇ, ਕਹਿਣਗੇ ਸਮਾਨ ਲਿਆਓ, ਪਵਾ ਦਿੰਦੇ ਆ। ਅਸੀਂ ਕਮੇਟੀ 'ਚ ਫੋਨ ਕਰਦੇ ਆ, ਤੁਹਾਨੂੰ ਰਿਕਾਰਡਿੰਗਾਂ ਵੀ ਸੁਣਾ ਦਾਂਗੇ ਕਮੇਟੀ ਵਾਲੇ ਬੰਦੇ ਦੀਆਂ। ਕਹਿਣਗੇ ਸਮਾਨ ਹੀ ਹੈ ਨਹੀਂ ਕਮੇਟੀ 'ਚ।
ਤੁਸੀਂ ਇੱਕ ਗੱਲ ਇਹਦੇ ਵਿੱਚ ਮੈਂ ਹੋਰ ਐਡ ਕਰ ਦਿੰਦਾ ਜੀ।
ਦੱਸੋ।
ਉਹ ਕਹਿੰਦੇ ਚਲੋ ਦੁਖੀ ਤਾਂ ਸਾਰੀ ਹੈ ਜੀ।
ਹਾਂਜੀ।
ਤਾਂ ਦੁਖੜਾ ਰੋਡ ਕਿਹਨੂੰ ਕਿਹਦੇ ਕੋਲੇ?
ਹਾਂ।
ਸੀਵਰੇਜ ਬੋਰਡ ਦੇ ਇੱਥੇ ਜਈ ਤੇ ਐਸਡੀਓ ਬੈਠਦੇ ਆ।
ਠੀਕ ਹੈ।
ਜੇ ਕਿਸੇ ਗਲੀ 'ਚ ਪਾਣੀ ਖੜ ਜੇ, ਉਹਨਾਂ ਨੂੰ ਕੋਈ ਕਾਲ ਕਰ ਲੇ, ਠੀਕ ਹੈ, ਤਾਂ ਉਹ ਪੁੱਠਾ ਬੋਲਦੇ ਆ, ਹਨਾ। ਉਹ ਮਤਲਬ ਦੁੱਖ ਰੋਣ ਵੀ ਨਹੀਂ ਦਿੰਦੇ। ਰੋਕ ਕੇ ਦੱਸੋ, ਆਪਾਂ ਜੇ ਕਿਸੇ ਨੂੰ ਪ੍ਰੋਬਲਮ ਹੈ ਤਾਂ ਆਪਾਂ ਕਿਸੇ ਉੱਪਰਲੇ ਬੰਦੇ ਨੂੰ, ਅਫਸਰ ਕੋਲ ਹੀ ਕਾਲ ਕਰਾਂਗੇ ਨਾ। ਅਫਸਰ ਨੂੰ ਕਾਲ ਕਰਦੇ, ਜਈ ਨੂੰ ਕਾਲ ਕਰਦੇ, ਐਸਡੀਓ ਨੂੰ ਕਾਲ ਕਰਦੇ, ਪਹਿਲੀ ਗੱਲ ਤਾਂ ਫੋਨ ਨਹੀਂ ਚੱਕਦੇ। ਜੇ ਉਹ ਫੋਨ ਚੱਕ ਲੈਣ ਤਾਂ ਉਹ ਪੁੱਠਾ ਬੋਲਦੇ ਆ। ਠੀਕ ਹੈ, ਅਸੀਂ ਤਾਂ ਪਿਛਲੀ ਵਾਰ ਧਰਨਾ ਲਾਇਆ ਸੀ, ਉਹਨਾਂ ਨੇ ਇਹ ਗੱਲ ਕਹੀ ਵੀ, ਪਰ ਹਜੇ ਤੱਕ ਉਹਨਾਂ ਦੇ ਕੋਈ ਉਸ ਗੱਲ ਦੀ ਉਹ ਕਹਿੰਦੇ ਜੂੰ ਨਹੀਂ ਸਰਕੀ ਵੀ ਭਾਈ ਤੁਹਾਡੀਆਂ ਗੱਲਾਂ ਅਸੀਂ ਸੁਣਾਂਗੇ, ਦੁੱਖ ਸੁਣਾਂਗੇ। ਉਹ ਦੁੱਖ ਸੁਣਨ ਨਾਲ ਹੀ ਅੱਧਾ ਹੋ ਜਾਂਦਾ ਦੁੱਖ ਬੰਦੇ ਦਾ। ਤਾਂ ਦੁੱਖ ਨਹੀਂ ਸੁਣਦੇ, ਸੋਲਵ ਤਾਂ ਕੀ ਗੱਲ, ਬਹੁਤ ਦੂਰ ਦੀ ਗੱਲ ਹੈ। ਤਾਂ ਪ੍ਰੋਬਲਮ ਤਾਂ ਸਾਡੀ ਮੰਡੀ 'ਚ ਬਹੁਤ ਜ਼ਿਆਦਾ ਨੇ, ਪਰ ਅਸੀਂ ਤਾਂ ਸਿਰਫ ਅਟਕੀ ਸੀਵਰੇਜ ਦੇ ਉੱਤੇ ਹੋਏ ਆ ਕਿ ਸੀਵਰੇਜ ਤੋਂ ਬਾਹਰ ਨਿਕਲੇ ਫਿਰ ਗੱਲਾਂ ਕਰੀਏ। ਕਿ ਤਾਂ ਧਰਨੇ ਨੂੰ ਮੁਜ਼ਾਹਰੇ ਲੱਗਣੇ ਚਾਹੀਦੇ ਸੀਗੇ, ਇੱਥੇ ਇੰਡਸਟਰੀ ਆਣੀ ਚਾਹੀਦੀ ਹੈ।
ਜਿਵੇਂ ਹੁਣ ਤੁਸੀਂ ਇਕੱਠੇ ਹੋ ਕੇ ਐਮਐਲਏ ਕੋਲੇ ਗਏ ਹੋ ਜਾਂ ਉਹ ਆਇਆ ਇੱਥੇ ਜਾਂ ਕਿਵੇਂ ਕੋਈ ਗੱਲਬਾਤ?
ਐਮਐਲਏ ਦਾ ਪਹਿਲਾਂ ਇਹਨਾਂ ਨੇ ਦੱਸਤਾ ਵੀ ਉਹ ਆਪਣਾ ਉਹਨਾਂ ਨੇ ਗੁੰਮਸ਼ੁਦਾ ਜੀ ਮੰਡੀ ਦੇ ਵਿੱਚ ਦੇਖੋ, ਇੱਕੋ ਹੀ ਮੰਡੀ ਲੱਗਦੀ ਹੈ ਜੀ ਮੌੜ ਹਲਕੇ ਦੇ ਵਿੱਚ, ਇੱਕੋ ਹੀ ਮੰਡੀ ਲੱਗਦੀ ਹੈ Maur Mandi, ਬਾਕੀ ਸਾਰੇ ਪਿੰਡ ਹੈ।
ਗੁੰਮਸ਼ੁਦਾ ਹੋਇਆ ਬਾਈ ਐਮਐਲਏ ਦਾ।
ਜਦੋਂ
ਜਿਹੜੇ ਇੱਥੇ ਪਹਿਲਾਂ ਐਮਐਲਏ ਸੀ ਸਾਰੇ ਕੋਈ ਗੁੰਮਸ਼ੁਦਾ ਨਹੀਂ, ਇਕੱਲਾ ਹੀ ਗੁੰਮਸ਼ੁਦਾ। ਜਿਹੜੇ ਪਹਿਲਾਂ ਸਾਡੇ ਕਮਾਲੂ ਸਾਹਿਬ ਸੀ, ਉਹ ਵੀ ਸਾਨੂੰ ਮਿਲਦੇ ਸੀਗੇ।
ਕਮਾਲੂ ਸਾਹਿਬ ਵੀ
ਉਹ ਵੀ ਕੋਈ ਪਤਾ ਨਹੀਂ ਕਰਦੇ ਕਿਸੇ ਤੇ, ਮੰਡੀ ਦੇ ਕਿਸੇ ਨੇ ਪਤਾ ਨਹੀਂ ਕੀਤਾ ਕਮਾਲੂ ਸਾਹਿਬ ਨੇ, ਕਹਿਣ ਨੂੰ ਕੁਝ ਵੀ ਕਹੀ ਜਾਓ।
ਹਾਂ।
ਸੇਖੋਂ ਸਾਹਿਬ ਵੀ ਇਕੱਲੇ ਇਹੀ ਗੁੰਮਸ਼ੁਦਾ ਹੈ। ਭਈ ਸਾਡੇ ਏਰੀਏ ਦੇ ਆ ਗਏ, ਨਾਲ ਦੇ ਆ ਗਏ ਸਾਡੇ ਮੈਖਾਨੇ ਦੇ, ਤਾਂ ਗੁੰਮਸ਼ੁਦਾ ਹੈ। ਤੁਹਾਨੂੰ ਆਪ ਦਾ ਸਮਝਦੇ ਵੀ ਤੁਸੀਂ ਸਾਡੇ ਆਪ ਦੇ ਹੀ ਹੋ।
ਬਾਕੀ ਮੰਡੀ ਬੰਦ ਪਈ ਹੈ ਜੀ, ਤੁਸੀਂ ਦੇਖ ਲਓ, ਸਾਰਾ ਬਦਲਾਅ ਹੀ ਹੈ ਇਹ। ਕਾਰੋਬਾਰ ਬੰਦ ਪਏ ਨੇ।
ਆ ਕਾਰੋਬਾਰ ਬੰਦ ਕਰਕੇ ਖੜੇ ਆ ਦੁਕਾਨਾਂ ਵਾਲੇ ਸਾਰੇ। ਆ ਬਦਲਾਅ, ਇਹਨੂੰ ਬਦਲਾਅ ਕਹਿੰਦੇ ਆ।
ਹਾਂ,
ਇਹ ਆਮ ਪਾਰਟੀ ਦਾ ਬਦਲਾਅ ਹੈ ਇਹ।
ਜੀ।
ਬਾਕੀ ਸਾਡਾ
ਕਹਿਣਾ ਜੀ?
ਅਸੀਂ ਕਹਿਣਾ ਕੀ ਹੈ, ਤੁਸੀਂ ਦੇਖ ਲਿਆ।
ਹਾਂ।
ਅੱਜ ਆਪ ਸਰਕਾਰ ਦੇ ਵਿਰੁੱਧ ਮੌੜ ਮੰਡੀ ਦੀ ਕੋਈ ਵੀ ਸੰਸਥਾ ਇਹੀ ਜੀ ਨਹੀਂ ਜਿਸ ਨੇ ਅੱਜ ਬੰਦ ਨਾ ਕੀਤਾ ਹੋਵੇ।
ਹਾਂਜੀ ਹਾਂ।
ਸਵਰਨਕਾਰ ਸੰਘ, ਆੜ੍ਹਤੀ ਐਸੋਸੀਏਸ਼ਨ, ਗੱਲਾ ਮਜ਼ਦੂਰ, ਕੱਪੜਾ ਮਾਰਕੀਟ ਵਾਲੇ, ਬਿਜਲੀ ਵਾਲੇ, ਹੋਰ ਮਤਲਬ ਧਾਰਮਿਕ ਸੰਸਥਾਵਾਂ ਵੀ, ਸਭ ਨੇ ਅੱਜ ਬੰਦ ਕੀਤਾ।
ਹਾਂ, ਹਾਂ, ਜੀ,
ਸਭ ਨੇ ਇਹ ਮਹਿਸੂਸ ਕੀਤਾ ਕਿ ਅਸੀਂ ਉਹ ਲੋਕ ਜਿਨ੍ਹਾਂ ਨੂੰ ਆਪਦੀ ਬਾਗਡੋਰ ਸੰਭਾਈ ਸੀ, ਇਹ ਸਮਝ ਕੇ ਕਿ ਸਾਨੂੰ ਇਹ ਚੰਗਾ ਪ੍ਰਸ਼ਾਸਨ ਦੇਣਗੇ, ਚੰਗਾ ਹਵਾ ਪਾਣੀ ਦੇਣਗੇ, ਪਾਣੀ ਬਿਜਲੀ ਦੀ ਸਾਨੂੰ ਕੋਈ ਛੋਟ ਨਹੀਂ ਰਹੂਗੀ।
ਆਮ ਘਰਾਂ ਦੇ ਨੇ,
ਆਮ ਘਰਾਂ ਦੇ ਮੁੰਡੇ ਨੇ ਇਹ ਲੋਕ ਜਿਹੜੇ ਨੇ ਸਾਡਾ ਕੁਝ ਨਾ ਕੁਝ ਸੋਚਣਗੇ।
ਜੀ।
ਪਰ ਆ 2.5 ਤੇ 3 ਸਾਲਾਂ ਦੇ ਵਿੱਚ ਉਹਨਾਂ ਨੇ ਇਹ ਸਿੱਧ ਕਰਤਾ ਕਿ ਅਗਰ ਅਸੀਂ ਆਪਣੀ ਗੱਡੀ ਕਿਸੇ ਅਣਜਾਣ ਜਾਂ ਨਲਾਇਕ ਡਰਾਈਵਰ ਨੂੰ ਫੜਾਵਾਂਗੇ ਤਾਂ ਉਹਦਾ ਐਕਸੀਡੈਂਟ ਹੀ ਹੋਣਾ ਹੈ। ਅਸੀਂ ਦੂਜਿਆਂ ਤੋਂ ਇਹ ਸਮਝ ਕੇ ਕਿ ਵੀ ਇਹ ਕਾਂਗਰਸ ਵਾਲਾ ਕਿ ਅਕਾਲੀ ਆ, ਇਹ ਕਾਂਗਰਸ ਹਾਂ, ਬਿਲਕੁਲ ਬਿਲਕੁਲ, ਸਾਡੀ ਗਲਤੀ ਹੈ, ਸਾਡੇ ਲੋਕਾਂ ਦੀ ਗਲਤੀ ਹੈ।
ਗਲਤੀ ਤੁਸੀਂ ਆਪਦੀ ਮੰਨ ਰਹੇ ਹੋ?
ਅਸੀਂ ਅਣਜਾਣ ਬੰਦਿਆਂ ਨੂੰ ਆਪਣੀ ਬਾਗਡੋਰ ਸੰਭਾਤੀ, ਬਾਗਡੋਰ ਸੰਭਾਈ ਨਹੀਂ, ਐਡਾ ਵੱਡਾ ਬਹੁਮਤ ਦਿੱਤਾ ਕਿ ਅਸੀਂ ਸ਼ਾਇਦ ਪਤਾ ਨਹੀਂ ਕੀ ਬਦਲਾਵ ਹੋ ਜਾਏਗਾ। ਹਾਂ, ਬਦਲਾਵ ਹੋ ਗਿਆ ਬਿਲਕੁਲ, ਮੈਂ ਨਹੀਂ ਕਹਿੰਦਾ ਬਦਲਾਅ ਨਹੀਂ, ਬਦਲਾਅ ਹੋਇਆ। ਪਹਿਲਾਂ ਨਸ਼ਾ ਜਿਹੜਾ ਕਿਤੇ ਭਾਲੇ ਤੋਂ ਮਿਲਦਾ ਸੀ, ਅੱਜ ਨਸ਼ੇ ਦੀ ਹੋਮ ਡਿਲੀਵਰੀ ਹੈ। ਅੱਗੇ ਸੀਵਰੇਜ ਦਾ ਪਾਣੀ ਜਿਹੜਾ ਘੱਟ ਦਿਖਦਾ ਸੀ, ਅੱਜ ਉਹ ਸੀਵਰੇਜ ਦਾ ਪਾਣੀ 17 ਵਾਰਡਾਂ ਦੇ ਵਿੱਚ 37 ਥਾਂ ਦੇ ਉੱਪਰ ਉਹ ਸੀਵਰੇਜ ਦੇ ਪਾਣੀ ਦੇ ਦਰਸ਼ਨ ਹੋ ਜਾਂਦੇ ਨੇ। ਅੱਗੇ ਵੇਲੇ ਕੁਵੇਲੇ ਪਾਣੀ ਵਾਟਰ ਬਾਕਸ ਦਾ ਸਾਫ਼ ਮਿਲ ਜਾਂਦਾ ਸੀ, ਪਰ ਮਿਲਦਾ ਘੱਟ ਸੀ, ਪਰ ਹੁਣ ਪਾਣੀ ਮਿਲ ਜਾਂਦਾ, ਸੀਵਰ ਦਾ ਮਿਲਿਆ ਹੋਇਆ ਪਾਣੀ ਮਿਲ ਜਾਂਦਾ। ਕਿਸੇ ਵੀ ਟੂਟੀ ਦੇ ਉੱਪਰੋਂ ਜਿਹੜਾ ਨਾਲ ਹੈ ਉਹਦਾ ਪਾਣੀ ਤੁਸੀਂ ਟੈਸਟ ਕਰਾ ਲਓ, ਅਗਰ ਉਹਦੇ ਸੀਵਰ ਦੀ ਮਿਕਸ ਨਾ ਹੋਵੇ ਤਾਂ ਅਸੀਂ ਤਾਂ ਸਮਝਾਂਗੇ ਕਿ ਵੀ ਇਹ ਜੋ ਚੌਂਕ ਹੈ ਮੌੜ ਮੰਡੀ ਦਾ, ਜਵਾਹਰ ਵਾਲਾ ਚੌਂਕ ਜਿਹੜਾ ਹੈ, ਜਵਾਹਰ ਲਾਲ ਦੀ ਚੱਕੀ ਵਾਲਾ ਚੌਂਕ ਜਿਹੜਾ ਹੈ, ਮਸ਼ਹੂਰ ਚੌਂਕ ਹੈ, ਹਰ ਪ੍ਰਦਰਸ਼ਨ ਇੱਥੇ ਹੁੰਦਾ। ਇਸ ਚੌਂਕ ਦੇ ਵਿੱਚ ਅਸੀਂ ਹਰ ਸਜ਼ਾ ਦੇ ਭਾਗੀਦਾਰ ਹਾਂ ਅਗਰ ਸਾਡੀਆਂ ਗੱਲਾਂ ਸਾਫ਼ ਹੋਣ। ਅਗਰ ਇਹ ਗੱਲ ਸਾਫ਼ ਹੋਵੇ, ਆਪ ਸਰਕਾਰ ਦੀਆਂ 10 ਗਰੰਟੀਆਂ ਦੇ ਵਿੱਚੋਂ ਉਹਨਾਂ ਨੇ ਕੋਈ ਵੀ ਇੱਕ ਗਰੰਟੀ ਕਰਤੀ ਹੋਵੇ, ਅਸੀਂ ਕਹਿੰਦੇ ਹਾਂ ਕਿ ਵੀ ਲੋਕ ਮੰਡੀ ਦੇ ਲੋਕਾਂ ਦੇ ਇਕੱਠ ਦੇ ਵਿੱਚ ਇੱਥੋਂ ਦੇ ਸਰਕਾਰੀ ਨੁਮਾਇੰਦੇ ਆ ਕੇ ਡਿਬੇਟ ਕਰ ਲੈਣ ਆਪਸ ਦੇ ਵਿੱਚ ਗੱਲਾਂ ਦਾ, ਜਿਹੜਾ ਕੋਈ ਬਹਿਸ ਵਿਚਾਰ ਹੈ, ਅਗਲਾ ਕਹਿੰਦਾ ਕਿ ਕੋਈ ਵਿਰੋਧੀ ਹੈ ਜੀ, ਸਾਨੂੰ ਨਿੰਦ ਰਹੇ ਆ, ਉਹ ਕਰ ਰਹੇ ਆ, ਉਹਦਾ ਲੋਕ ਖੁੱਲੀ ਬਹਿਸ ਕਰਨ ਲਈ ਤਿਆਰ ਨੇ।
ਐਮਐਲਏ ਨੂੰ ਦੇ ਦਿਓ ਸੱਦਾ ਜਾਂ ਮੁੱਖ ਮੰਤਰੀ ਨੂੰ, ਹੁਣ ਤਾਂ ਮੁੱਖ ਮੰਤਰੀ ਸਾਹਿਬ ਦੇਖ ਕੇ ਗਏ ਪਹਿਲੇ ਹਾਲ ਪਤਾ ਹੀ।
ਅਸੀਂ ਇੱਥੇ ਇਸੇ ਚੌਂਕ ਦੇ ਵਿੱਚ ਸਾਡੇ ਮੰਡੀ ਦੇ ਲੋਕਾਂ ਨੇ ਪੂਰਨ ਮੰਡੀ ਬੰਦ ਕਰਕੇ ਉਹਨਾਂ ਦਾ ਜਿਹੜਾ ਰੋਡ ਸ਼ੋਅ ਸੀ ਉਸ ਨੂੰ ਜਾਮ ਕੀਤਾ ਹੈ। ਪਰ ਦੇਖਣ ਵਾਲੀ ਗੱਲ ਇਹ ਹੈ ਕਿ ਵੀ ਇਹ ਸੜਕ ਖੁੱਲੀ ਸੀ ਕਿ ਇੱਥੋਂ ਲੰਘ ਜਾਣ, ਪਰ ਉਹਨਾਂ ਦੀ ਇਹ ਹਿੰਮਤ ਹੀ ਨਹੀਂ ਪਈ ਕਿ ਉਹ ਇੱਥੇ ਖੜ ਕੇ ਗੱਲ ਕਰ ਸਕਣ। ਇੱਥੋਂ ਉਹ ਜੀ ਆਪਣੀ ਗੱਡੀ ਦੇ ਵਿੱਚ ਅੰਦਰ ਬੈਠ ਕੇ ਗਏ ਨੇ, ਅੰਦਰ ਬੈਠ ਕੇ ਲੁੱਕ ਕੇ ਗਏ ਨੇ। ਜਿਹੜੇ ਕੈਂਡੀਡੇਟ ਜਿਹੜੇ ਵੋਟਾਂ ਮੰਗਦੇ ਸੀ, ਉਹ ਚਲਦੀ ਗੱਡੀ ਚੋਂ ਵੀ ਬਾਏ ਬਾਏ ਟਾਟਾ ਨਹੀਂ ਕਰ ਸਕੇ, ਇੰਨਾ ਲੋਕਾਂ ਦਾ ਪ੍ਰਦਰਸ਼ਨ ਸੀਗਾ। ਤੇ ਉਸ ਤੋਂ ਬਾਅਦ ਉਸ ਨੂੰ ਮਤਲਬ ਕਾਊਂਟਰ ਕਰਨ ਵਾਸਤੇ ਇੱਕ ਬਹੁਤ ਵੱਡੀ ਰੈਲੀ ਇੱਥੇ ਭਗਵੰਤ ਮਾਨ ਜੀ ਨੇ ਕੀਤੀ ਕਿ ਅਸੀਂ 100 ਕੁਛ ਕਰੋੜ ਰੁਪਈਆ ਇੱਥੋਂ ਦੇ ਹਲਕੇ ਨੂੰ ਦੇ ਦੇ ਕੇ ਗਏ ਆ, ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਵਿਕਾਸ ਦੀ ਹਨੇਰੀ ਝੁੱਲੂਗੀ। ਵਿਕਾਸ ਦੀ ਹਨੇਰੀ ਹੁਣ ਤੁਸੀਂ ਦੇਖ ਹੀ ਰਹੇ ਹੋ ਕਿ ਵੀ ਜੇ ਵਿਕਾਸ ਦੀ ਹਨੇਰੀ ਝੁੱਲਦੀ ਹੁੰਦੀ ਤਾਂ ਮੰਡੀ ਦੇ ਵਿੱਚੋਂ ਕੋਈ ਇੱਕ ਸੰਘ, ਇੱਕ ਸੰਸਥਾ ਦਾ ਕੋਈ ਵਿਰੋਧੀ ਹੋ ਸਕਦੀ ਹੈ।
ਕੀ ਪਤਾ ਤੁਹਾਨੂੰ ਨਾ ਪਤਾ ਹੋਵੇ, ਕੀ ਪਤਾ 100 ਕਰੋੜ ਆਇਆ ਵਾ ਹੋਵੇ, ਲੱਭ ਲੋ ਕਿਤੋਂ।
ਨਹੀਂ, ਉਹ 100 ਕਰੋੜ ਇਹ ਲੋਕ ਕੀ ਭਾਲਦੇ ਨੇ?
ਹਾਂਜੀ।
ਐਮਐਲਏ ਕਹਿੰਦੇ 23 ਕਰੋੜ ਆਇਆ ਮੰਡੀ ਵਾਸਤੇ।
ਹਾਂ।
ਜਦੋਂ ਐਮਐਸਸੀ ਦੀਆਂ ਵੋਟਾਂ ਆਈਆਂ ਸੀ ਸਾਡੇ ਕੋਲ 1 ਨੰਬਰ ਵਾਰਡ ਦੇ ਵਿੱਚ, ਠੀਕ ਹੈ, ਉਹ ਕਹਿੰਦੇ ਸਾਡੇ ਕੋਲੇ 23 ਕਰੋੜ ਆਇਆ।
ਹਾਂ, ਹਾਂ।
ਕਿੱਧਰ ਗਿਆ 23 ਕਰੋੜ ਦੱਸੋ? ਆ ਮੰਡੀ ਦਾ ਟੋਏ ਪਿਆ ਥਾਂ ਥਾਂ ਤੇ।
ਕੀ ਪਤਾ ਤੁਹਾਨੂੰ ਨਾ ਦਿਖਦਾ ਹੋਵੇ, ਲਾਤਾ ਹੋਵੇ 23 ਕਰੋੜ।
ਨਹੀਂ, ਸਾਨੂੰ ਗੱਲ ਇਹ ਹੈ ਜੀ, ਐਸੀ
ਉਹ ਸਾਰੀ ਹੋ ਸਕਦਾ ਆਪਾਂ ਨੂੰ ਨਾ ਦਿਖਦਾ ਹੋਵੇ ਬਦਲਾਵ।
ਭਗਵੰਤ ਮਾਨ ਨੇ ਜੀ ਇੱਥੇ ਧਰਨਾ ਦਿੱਤਾ ਹੋਇਆ ਸੀ ਆ ਮੁੰਡੇ ਨੇ ਸਾਰਿਆਂ ਨੇ।
ਹਾਂਜੀ, ਅਸੀਂ
ਇੱਥੇ ਹੀ ਖੜੇ ਸੀ। ਨਹੀਂ, ਤੁਸੀਂ ਉੱਤੇ ਖੜੇ ਸੀ, ਅਸੀਂ ਥੱਲੇ ਖੜੇ ਸੀ। ਤੇ ਭਗਵੰਤ ਮਾਨ ਮਥੂਟ ਬੈਂਕ ਦੇ ਬਾਹਰ ਧਰਨਾ ਦੇ ਆ ਬਾਗੇ ਚੁੰਨੀ ਲੈਤੀ ਹੋਈ ਸੀ ਉਹਨਾਂ ਨੇ ਤੇ ਅੰਦਰ ਬਹਿ ਕੇ ਪੈਸੇ ਦੇ ਕੇ ਭੱਜ ਗਏ, ਬਾਏ ਬਾਏ ਕਰਕੇ ਬਾਹਰ ਇੰਨਾ ਕੁ ਦੇ ਗਏ ਵੀ ਟੋਫੀਆਂ ਦੇ ਗਏ ਵੀ ਚੂਸੀ ਜਾਓ।
ਹਾਂ, ਫਿਰ ਇਹ ਕੀ ਪਤਾ ਐ ਹੋ ਗਿਆ ਬੰਦਾ ਹਰਾਤਾ।
ਇਹ ਭਾਈ ਸਾਹਿਬ ਤਿੰਨ ਜਣੇ ਇੱਥੇ ਬੈਠੇ, ਪੁਲਿਸ ਵਾਲੇ ਨੇ ਕੀ ਕੀਤਾ, ਐ ਜਲ ਵਿਛਾ ਲਿਆ ਵੀ ਨਾ ਤੁਸੀਂ ਇੱਧਰ ਹੋ ਨਾ ਇੱਧਰ ਹੋ, ਇੱਥੇ ਆਉਣਗੇ।
ਹਾਂ, ਉਹ ਤਾਂ ਸਾਰੇ ਪੰਜਾਬ ਨੇ ਦੇਖਿਆ।
ਉੱਥੇ ਦੇਖ ਕੇ ਭਾਗੇ ਬਸ।
ਉਹ ਤਾਂ ਸਾਰੇ ਪੰਜਾਬ ਨੇ ਦੇਖਿਆ।
ਕੀ ਗੱਲ ਹੈ ਜੀ?
ਕੀ ਪਤਾ ਭਾਈ ਸਾਹਿਬ ਐ ਹੋ ਗਿਆ ਵੀ ਤੁਸੀਂ ਉਹਨਾਂ ਬੰਦਾ ਹਰਾਤਾ ਵੀ ਫਿਰ ਉਹ 23 23 ਕਰੋੜ 100 ਕਰੋੜ।
ਤੇ ਜਿਹੜੇ ਜਿਤਾਦੇ ਬੰਦੇ ਦੀ ਕੋਈ ਕਦਰ ਨਹੀਂ ਕੀਤੀ ਜੀ। ਜਿਹੜੇ ਬੰਦੇ ਜਿਤਾਦੇ ਇਹਨਾਂ ਨੂੰ ਇੱਕ ਮਿੰਟ ਜੀ, ਨਹੀਂ ਫਿਰ ਸਹੀ ਗੱਲ ਹੈ, ਇਹਨਾਂ ਨੂੰ ਕੌਣ ਵੋਟਾਂ ਪਾਉਂਦਾ ਸੀ? ਜਿਹੜੇ ਜਿਤਾਦੇ ਉਹਦੀ ਕੋਈ ਕਦਰ ਨਹੀਂ। ਜਿਹੜੇ 92 94 ਬੰਦੇ ਬਣਾਏ ਆ, ਜਿਹੜੇ 92 94 ਬੰਦੇ ਬਣਾਏ, ਉਹਨੇ ਕੀ ਕਦਰ ਕੀਤੀ ਜੀ? ਉਹਦੀ ਕਦਰ ਵੀ ਕਰ ਦੇਣ।
ਤੁਸੀਂ ਇਕੱਠੇ ਹੋ ਕੇ ਕਦੇ ਗਏ ਹੋ ਮਾਈਸਰਖਾਨੇ ਪਿੰਡ ਵੀ ਐਮਐਲਏ?
ਅਸੀਂ ਮੱਥਾ ਟੇਕਣ ਜਾਂਦੇ ਮੈਂ ਖਾਨੇ, ਜੇ ਪਹਿਲਾਂ ਇਹਦੀ ਫੋਟੋ ਲਾਉਣ ਪਹਿਲਾਂ ਇਹਨੂੰ ਟੇਕ ਲਿਆ ਕਰਾਂਗੇ, ਗੱਲ ਤਾਂ ਇੱਕੋ ਹੀ ਹੈ।
ਹਾਂ।
ਨਹੀਂ ਜੀ, ਗੱਲ ਇੱਕ ਇਹ ਹੈ ਵੀ ਅਸੀਂ ਕਿਉਂ ਜਾਈਏ ਜੀ ਕਿਸੇ ਕੋਲੇ?
ਇਹਨੂੰ ਲੋੜ ਆ
ਕਿ ਇਹ ਸਾਡੀ ਡਿਊਟੀ ਹੈ ਜਾਣਾ, ਉਹਨਾਂ ਨੂੰ ਦੀਂਦਾ ਨਹੀਂਗਾ। ਦੁੱਖ ਤਾਂ ਤਾਂ ਰੋਈਏ ਨਾ ਜੇ ਦੁੱਖ ਬਾਹਰੋਂ ਨਾ ਦੀਂਦਾ ਹੋਵੇ। ਜਦੋਂ ਡਾਕਟਰ ਨੂੰ ਪਤਾ ਹੈ ਸਾਹਮਣੇ ਵੀ ਇੱਥੇ ਸੱਟ ਵੱਜੀ ਹੈ, ਆਹ ਆਪਰੇਸ਼ਨ ਹੈ, ਤਾਂ ਉਹ ਦੱਸਣਾ ਕੀ ਹੋ ਜਾਊਗਾ।
ਇੱਕ ਇਹ ਦੱਸੋ, ਇਹ ਜਿਹੜਾ ਭਾਈ ਸਾਹਿਬ ਬੈਠੇ ਨੇ ਭੁੱਖ ਹੜਤਾਲ ਤੇ, ਇਹਨਾਂ ਕੋਲੇ ਕਿਸੇ ਐਸਐਚਓ ਨੇ, ਐਸਪੀ, ਡੀਐਸਪੀ, ਕੋਈ ਕਿਸੇ ਨੇ ਮਾਰਿਆ ਗੇੜਾ ਗੂੜਾ ਵੀ ਹੁਣ ਮੈਡੀਕਲ ਟੀਮ ਦਿੱਤੀ ਹੋਵੇ, ਕੁਛ ਹੈ?
ਦੇਖੋ ਜੀ, ਫੋਨ ਇਹਨਾਂ ਕੋਲ ਬਹੁਤ ਆਏ ਆ ਉਠਾਉਣ ਵਾਸਤੇ ਕਿ ਤੁਸੀਂ ਉੱਠ ਜਾਓ, ਪਰ ਨਾ ਤਾਂ ਕੋਈ ਮੈਡੀਕਲ ਟੀਮ ਇੱਥੇ ਹੈਗੀ ਅਵੇਲੇਬਲ, ਨਾ ਕੋਈ ਪੁਲਿਸ ਦੀ ਸਿਕਿਉਰਿਟੀ ਅਵੇਲੇਬਲ ਹੈ, ਠੀਕ ਹੈ, ਨਾ ਕੋਈ ਰਿਸਪੌਂਸੀਬਲ ਅਫਸਰ ਇੱਥੇ ਅਵੇਲੇਬਲ ਹੈ, ਤਾਂ ਕਿ ਕੱਲ੍ਹ ਨੂੰ ਜੇ ਕੋਈ ਮਾੜੀ ਘਟਨਾ ਵਾਪਰਦੀ ਹੈ। ਅੱਜ ਦੇਖੋ, ਅੱਜ 8ਵਾਂ ਦਿਨ ਹੈ ਜੀ, ਠੀਕ ਹੈ, ਭੁੱਖ ਹੜਤਾਲ ਦੇ ਵਿੱਚ। ਤੁਹਾਨੂੰ ਵੀ ਪਤਾ ਭੁੱਖ ਹੜਤਾਲ ਦੇ ਵਿੱਚ ਮਤਲਬ ਭੁੱਖਾ ਰਹਿਣਾ ਬਹੁਤ ਔਖਾ ਹੈ। ਜੇ ਮੰਨ ਲਓ ਬੰਦੇ ਨੂੰ ਕੁਝ 19-21 ਹੁੰਦੀ ਹੈ ਤਾਂ ਉਹਦੇ ਰਿਸਪੌਂਸੀਬਲ ਬੰਦਾ ਕੌਣ ਹੈ ਜੀ? ਕੋਈ ਪ੍ਰਸ਼ਾਸਨ ਇੱਥੇ ਨਹੀਂ ਹੈਗਾ, ਕੋਈ ਪੁਲਿਸ ਵਾਲਾ ਇੱਥੇ ਨਹੀਂ ਹੈਗਾ, ਕੋਈ ਮੈਡੀਕਲ ਟੀਮ ਇੱਥੇ ਹੈ ਨਹੀਂ ਗੀ। ਮੈਡੀਕਲ ਟੀਮ ਚਾਹੀਦੀ ਹੈ। ਪ੍ਰਸ਼ਾਸਨ ਨੂੰ ਕੀ ਪਤਾ ਨਹੀਂ ਇਸ ਗੱਲ ਦਾ ਵੀ ਧਰਨਾ ਚੱਲ ਰਿਹਾ, ਲਗਾਤਾਰ ਧਰਨਾ ਚੱਲ ਰਿਹਾ? ਆਉਂਦੇ ਆ ਇੰਟੈਲੀਜੈਂਸ ਵਾਲੇ, ਆਉਂਦੇ ਆ, ਆਪਦੀ ਇਨਕੁਆਇਰੀ ਕਰਕੇ ਚਲੇ ਜਾਂਦੇ ਆ, ਪਰ ਕੋਈ ਇੱਕ ਵਾਰ ਵੀ ਕੋਈ ਮੈਡੀਕਲ ਚੈੱਕਅਪ ਤੱਕ ਨਹੀਂ ਹੋਇਆ। ਕਿੰਨੀ ਮੰਦਭਾਗੀ! ਤੁਸੀਂ ਇਸੇ ਤੋਂ ਪਤਾ ਲੱਗਦਾ ਕਿ ਸਰਕਾਰ ਕਿੰਨੀ ਕੁ ਸੀਰੀਅਸ ਹੈ ਸਾਡੀਆਂ ਮੰਗਾਂ ਨੂੰ ਲੈ ਕੇ। ਅੱਜ ਵੀ ਤੁਸੀਂ ਦੇਖ ਲਓ, ਇੱਕ ਵੀ ਪੁਲਿਸ ਵਾਲਾ ਦਿਖਾ ਦਿਓ ਇੱਥੇ ਕੋਈ ਹੋਵੇ ਤਾਂ। ਉਹਨਾਂ ਨੇ ਸਾਨੂੰ ਬਿਲਕੁਲ ਲਵਾਰਸ ਛੱਡ ਦਿੱਤਾ ਹੈ ਤੇ ਅਸੀਂ ਵੀ ਠਾਣ ਲਿਆ ਕਿ ਕੋਈ ਗੱਲ ਨਹੀਂ, ਇਹ ਤਾਂ ਪਾਣੀ ਤਾਂ ਕਹਿੰਦੇ ਪੁਲਾਂ ਹੇਠ ਦੀ ਲੰਘਦਾ ਹੁੰਦਾ ਹੈ। ਜਿਹੜੀ ਕਿੱਕਲੀ ਉਹ ਸੁਣਾਉਂਦੇ ਹੁੰਦੇ ਸੀਗੇ, ਅਸੀਂ ਇੱਥੇ ਪਹਿਲਾਂ ਵੀ ਸੁਣਾਈ ਸੀ ਤੇ ਆਉਂਦੇ ਵੋਟਾਂ ਵੇਲੇ ਵੀ ਸੁਣਾ ਦਾਂਗੇ, ਹਨਾ। ਦੇਖੋ, 92 ਵੋਟਾਂ 'ਚ 92 ਸੀਟਾਂ ਨਾਲ ਅਸੀਂ ਇਹਨਾਂ ਨੂੰ ਜਿਤਾਇਆ ਸੀਗਾ ਵਿਧਾਨ ਸਭਾ 2022 ਦੀਆਂ ਵੋਟਾਂ ਦੇ ਵਿੱਚ, ਤੇ 2024 ਦੇ ਵਿੱਚ 2 ਸਾਲਾਂ ਬਾਅਦ ਹੀ ਤੁਸੀਂ ਦੇਖ ਲਿਆ ਕਿ ਕਿੰਨੀਆਂ ਕੁ ਸੀਟਾਂ ਇਹਨਾਂ ਕੋਲ ਆਈਆਂ ਨੇ। ਬੜੀ ਬੁਰੀ ਤਰ੍ਹਾਂ ਹਰ ਸੀਟ ਦੇ ਵਿੱਚ ਇਹ ਹਾਰੇ ਨੇ। 2027 ਵੀ ਦੂਰ ਨਹੀਂ। ਪੰਜਾਬ ਦਾ ਇੰਪੈਕਟ ਦਿੱਲੀ ਦੇ ਵਿੱਚ ਵੀ ਪਿਆ। ਜੇ ਦਿੱਲੀ ਹਾਰੀ ਹੈ ਤਾਂ ਕਿਤੇ ਨਾ ਕਿਤੇ ਉਹ ਪੰਜਾਬ ਦੇ ਰਿਜ਼ਲਟ ਹੈ ਉਹ, ਕਿਉਂਕਿ ਇੱਕ ਦੂਜੇ ਸਟੇਟਾਂ ਦੇ ਵਿੱਚ ਜਾਂਦੇ ਆ। ਅਸੀਂ ਪਹਿਲਾਂ ਦਿੱਲੀ ਜਾਂਦੇ ਸੀਗੇ, ਦਿੱਲੀ ਸਾਨੂੰ ਕੋਈ ਚੰਗਾ ਲੱਗਿਆ ਤਾਂ ਹੀ ਅਸੀਂ ਇੱਥੇ ਵੋਟਾਂ ਪਾਈਆਂ, ਠੀਕ ਹੈ, ਵੀ ਦਿੱਲੀ 'ਚ ਵਧੀਆ ਕਰ ਰਿਹਾ ਤਾਂ ਇੱਥੇ ਵੋਟਾਂ ਪਾਤੀਆਂ। ਤਾਂ ਇੱਥੇ ਮਾੜਾ ਕਰ ਰਿਹਾ, ਉਹਦਾ ਇੰਪੈਕਟ ਪੰਜਾਬ 'ਚ ਵੀ ਪਿਆ, ਦਿੱਲੀ ਦੇ ਵਿੱਚ ਵੀ ਪਿਆ। ਤਾਂ 27 ਵੀ ਨੇੜੇ ਹੈ ਜੀ, ਅਸੀਂ ਤਾਂ ਔਖੇ ਸੌਖੇ ਕੱਟ ਲਾਂਗੇ, ਕੋਈ ਗੱਲ ਨਹੀਂ, 2 ਸਾਲ ਹੋਰ ਸਹੀ, ਠੀਕ ਹੈ। ਪਰ ਜਿਹੜੇ ਉਹ ਕਹਿੰਦੇ ਵੀ ਸਰਤਾਜ ਬਣੇ ਫਿਰਦੇ ਨੇ, ਉਹ ਇਹ ਨਾ ਭੁੱਲਣ ਕਿ ਉਹ ਅਸਲੀ ਮਾਲਕ ਇੱਥੇ ਜਨਤਾ ਹੀ ਹੈ, ਬਾਕੀ ਤਾਂ ਸਾਰੇ ਨੌਕਰ ਹੀ ਹੈ।
ਐਮਸੀ ਦੀ ਵੋਟਾਂ ਦਾ ਗੈਮ ਹੀ ਨਹੀਂ ਰਹਿ ਗਈ ਜੀ। ਐਮਸੀ ਦੀ ਵੋਟਾਂ ਦਾ ਗੈਮ ਹੀ ਨਹੀਂ ਰਹਿ ਗਈ ਨਾ। ਐਮਸੀ ਦਾ ਕੰਮ ਕਰਦੇ ਕਰਦੇ ਆ ਇਹ। ਐਮਸੀ 'ਚ ਪਤਾ ਲੱਗਣਾ ਇਹਨਾਂ ਨੂੰ।
ਤੁਸੀਂ ਇੱਕ ਹੋਰ ਦੇਖੋ, ਹੁਣੀ ਇੱਕ ਵਾਰਡ ਨੰਬਰ 1 ਦੇ ਵਿੱਚ ਇੱਥੇ ਜਿਮਨੀ ਚੋਣ ਹੋ ਕੇ ਹਟੀ ਸੀਗੀ ਐਮਸੀ ਦੀ, ਉਹਨਾਂ ਦੀ ਡੈਥ ਹੋ ਗਈ ਸੀਗੀ, ਜਿਹੜੇ ਮੌਜੂਦਾ ਪ੍ਰਧਾਨ ਉਹਨਾਂ ਦੇ ਵਾਈਫ ਸੀਗੇ। ਤਾਂ ਜਿਹੜੇ ਪ੍ਰਧਾਨ ਨੇ ਉਹ ਲਾਏ ਬਣਾਇਆ ਉਹਨਾਂ ਨੂੰ ਐਮਐਲਏ ਨੇ, ਪਰ ਉੱਥੇ ਐਮਐਲਏ ਉਲਟ ਤੇ ਪ੍ਰਧਾਨ ਉਲਟ। ਤੁਸੀਂ ਯਕੀਨ ਮੰਨੋ, ਜਿਹੜੀ ਸੀਟ ਦੇ ਉੱਤੇ, ਐਮਸੀ ਸੀਟ ਦੇ ਉੱਤੇ ਐਮਐਲਏ ਹਫਤਾ ਰਿਹਾ, ਪੂਰਾ ਹਫਤਾ, ਜਿਵੇਂ ਕੈਂਡੀਡੇਟ ਦੇ ਨਾਲੋਂ ਵੱਧ ਪ੍ਰਚਾਰ ਕੀਤਾ, ਉਹਨੂੰ ਲੋਕਾਂ ਨੂੰ ਭਰੋਸਾ ਦਵਾਇਆ ਕਿ ਜੇ ਇਹ ਜਿੱਤ ਗਿਆ ਤਾਂ ਪ੍ਰਧਾਨ ਇਹਨੂੰ ਲਾਉਣਾ ਅਸੀਂ।
23 ਕਰੋੜ ਵੀ ਕਿਹਾ।
23 ਕਰੋੜ ਵੀ ਕਿਹਾ ਹੈ। ਚਲੋ ਉਹ ਤਾਂ ਬਹੁਤ ਗੱਲਾਂ ਕਹੀਆਂ। ਦੇਖੋ, ਉਸ ਇੱਕ ਵਾਰਡ ਨਹੀਂ ਜਿੱਤ ਸਕੇ, ਇੱਕ ਵਾਰਡ ਨਹੀਂ ਜਿੱਤ ਸਕੇ।
23 ਕਰੋੜ ਦੇ ਵਾਅਦੇ ਤੋਂ ਬਾਵਜੂਦ
ਨਹੀਂ ਜਿੱਤ ਸਕੇ, ਵਾਰਡ ਵੀ ਹਾਰ ਗਏ ਜੀ।
ਇਹ ਨਹੀਂ ਕਿਹਾ ਵੀ ਕਰਨੈਲ ਪ੍ਰਧਾਨ ਜਿੱਤਿਆ, ਵੀ ਉਹ ਹਾਰਿਆ।
ਹਾਂ, ਉਹ ਹਾਰੇ।
ਐਮਐਲਏ ਹਾਰਿਆ ਇਹ ਸੀਟ।
ਐਮਐਲਏ ਦੇਖੋ ਤੁਸੀਂ,
ਵੀ ਇਹ ਸੀਟ ਐਮਐਲਏ ਖੜਾ ਸੀ, ਐਮਐਲਏ ਹਾਰਿਆ।
ਸੀਐਮ ਸਰਕਾਰ ਦਾ, ਐਮਐਲਏ ਸਰਕਾਰ ਦਾ, ਤੇ ਵਾਅਦਾ ਵੀ ਇਹ ਕਿ ਜੇ ਜਿੱਤ ਗਿਆ ਬੰਦਾ ਨੂੰ ਪ੍ਰਧਾਨ ਲਾ ਦਾਂਗੇ। ਇਦੋਂ ਵੱਡੀ ਵਾਰਡ ਵਾਲਿਆਂ ਵਾਸਤੇ ਕੀ ਗੱਲ ਹੋ ਸਕਦੀ ਸੀ? ਫੇਰ ਵੀ ਲੋਕਾਂ ਨੇ ਵੋਟਾਂ ਨਹੀਂ ਪਾਈਆਂ।
ਲੋਕਾਂ ਨੇ ਕਿਹਾ ਨਹੀਂ, ਟਾਇਰ ਵਾਲੇ ਹਾਰੇ ਆ।
ਤੇ ਸ਼ਾਇਦ ਜੇ ਉਹ ਬਿਨਾਂ ਬੰਦਾ ਬਿਨਾਂ ਟਿਕਟ ਤੋਂ ਲੜਦਾ, ਆਜ਼ਾਦ ਲੜਦਾ ਤਾਂ ਹੋ ਸਕਦਾ ਜਿੱਤ ਵੀ ਜਾਂਦਾ।
ਸੋ ਆਹ ਦੇਖ ਲਓ ਤੁਸੀਂ ਧਰਾਤਲ ਮੌੜ ਮੰਡੀ ਦੀ। ਸੋ ਇਹ ਮੈਨੂੰ ਲੱਗਦਾ ਪੰਜਾਬ ਦਾ ਇੱਕ ਪਹਿਲੇ ਹੀ ਪਿੰਡ ਬਣ ਗਿਆ ਜਾਂ ਪਹਿਲਾ ਹੀ ਸ਼ਹਿਰ ਬਣ ਗਿਆ ਜਿਹੜਾ ਨੇ ਸੀਵਰੇਜ ਦੀ ਸਮੱਸਿਆ ਦੇ ਹੱਲ ਦੇ ਨਾਲ ਨਾਲ ਕਿਸ਼ਤੀਆਂ ਦੀ ਡਿਮਾਂਡ ਵੀ ਕਰਤੀ। ਸੋ ਇਹ ਉਹੀ ਚੌਂਕ ਆ ਜਿੱਥੇ ਮੁੱਖ ਮੰਤਰੀ ਨੂੰ ਇਹ ਲੋਕਾਂ ਨੇ ਹੱਥ ਫੇਰ ਦਿੱਤਾ ਸੀ ਤੇ ਹੁਣ ਗਰਾਊਂਡ ਦੇ ਉੱਤੇ ਹਕੀਕਤ ਕੀ ਆ ਇਸ ਹਲਕੇ ਦੀ ਜਾਂ ਹਲਕੇ ਦੇ ਮੇਨ ਸ਼ਹਿਰ ਦੀ, ਤੁਸੀਂ ਦੇਖ ਸਕਦੇ ਹੋ। ਅੱਗੇ ਫੇਰ ਹਾਜ਼ਰ ਹੋਵਾਂਗੇ ਕੋਈ ਹੋਰ ਗਰਾਊਂਡ ਰਿਪੋਰਟ ਲੈ ਕੇ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।